ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ ਕੌਰ, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ Surinder Dalla ਜੀ। ਬਹੁਤ ਬਹੁਤ ਸਵਾਗਤ ਹੈ ਡੱਲਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
ਡੱਲਾ ਜੀ, ਕਾਂਗਰਸ ਦੀ ਸੂਚੀ ਨੂੰ ਲੈ ਕੇ ਬਹੁਤ ਹੀ ਰੌਲਾ ਪੈ ਰਿਹਾ ਹੈ, ਗੱਲ ਇਸ ਤੇ ਆਪਾਂ ਜ਼ਰੂਰ ਕਰਨੀ ਹੈ। ਨਾਲ ਦੀ ਨਾਲ BJP ਦੀ ਸੂਚੀ ਦੀ ਗੱਲ ਕਰੀਏ ਤਾਂ ਹੁਣ BJP ਦੀ ਸੂਚੀ ਨੂੰ ਵੀ ਬ੍ਰੇਕਾਂ ਲੱਗਦੀਆਂ ਨਜ਼ਰ ਆ ਰਹੀਆਂ ਨੇ। ਆਖਿਰ ਇਹ ਪੂਰਾ ਸਿਆਸੀ ਮਾਹੌਲ ਹੁਣ ਬਣ ਕੀ ਰਿਹਾ ਹੈ, ਕਿਉਂਕਿ ਅੱਜ ਵੀ ਪੋਲੀਟੀਕਲ ਢਾਹ ਭੰਨ ਹੋ ਸਕਦੀ ਹੈ। ਇਸ ਦੇ ਉੱਪਰ ਤੁਹਾਡਾ ਕੀ ਕਹਿਣਾ ਹੈ? ਸਿਆਸੀ ਸਮੀਕਰਨ ਹੁਣ ਕੀ ਬਣ ਰਹੇ ਨੇ?
ਹਰਜੋਤ ਜੀ, ਲਗਾਤਾਰ ਪਿਛਲੇ ਕਈ ਦਿਨਾਂ ਤੋਂ ਇਹ ਚਰਚਾਵਾਂ ਚੱਲ ਰਹੀਆਂ ਨੇ ਕਿ ਕਾਂਗਰਸ ਪਾਰਟੀ ਅੱਜ ਆਪਣੇ ਉਮੀਦਵਾਰਾਂ ਦੀ ਸੂਚੀ ਜਾਰੀ ਕਰ ਸਕਦੀ ਹੈ, ਭਾਰਤੀ ਜਨਤਾ ਪਾਰਟੀ ਅੱਜ ਆਪਣੇ ਉਮੀਦਵਾਰਾਂ ਦੀ ਸੂਚੀ ਜਾਰੀ ਕਰ ਸਕਦੀ ਹੈ। ਅਸਲ ਦੇ ਵਿੱਚ ਦੋਵੇਂ ਪੋਲੀਟੀਕਲ ਪਾਰਟੀਆਂ ਵੱਡੇ ਚਿਹਰੇ ਮੈਦਾਨ 'ਚ ਉਤਾਰਨਾ ਚਾਹ ਰਹੀਆਂ ਨੇ। ਜੇ ਹੁਣ ਅਸੀਂ ਦਿੱਲੀ ਦੀ ਵੀ ਗੱਲ ਕਰੀਏ, ਕਨ੍ਹਈਆ ਕੁਮਾਰ ਬਿਹਾਰ ਦੇ ਇੱਕ ਵੱਡੇ ਲੀਡਰ ਨੇ ਕਾਂਗਰਸ ਪਾਰਟੀ ਦੇ, ਰਾਹੁਲ ਗਾਂਧੀ ਨੇ ਖੁਦ ਉਹਨਾਂ ਨੂੰ ਕਾਂਗਰਸ ਦੇ ਵਿੱਚ ਸ਼ਾਮਲ ਕਰਾਇਆ ਸੀ। ਔਰ ਹੁਣ ਚਰਚਾਵਾਂ ਇਹ ਨੇ ਕਿ ਮਨੋਜ ਤਿਵਾੜੀ ਜਿਹੜੇ ਦਿੱਲੀ ਦੇ ਵੱਡੇ ਆਗੂ ਨੇ, ਸਿਟਿੰਗ ਮੈਂਬਰ ਪਾਰਲੀਮੈਂਟ ਨੇ ਭਾਰਤੀ ਜਨਤਾ ਪਾਰਟੀ ਦੇ, ਉਹਨਾਂ ਦੇ ਸਾਹਮਣੇ ਦਿੱਲੀ ਦੀ ਨਾਰਥ ਸੀਟ ਤੋਂ ਉਹਨਾਂ ਨੂੰ ਉਤਾਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਸੋ ਕਨ੍ਹਈਆ ਕੁਮਾਰ ਨੂੰ ਜਦੋਂ ਦਿੱਲੀਓਂ ਉਤਾਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਇਹਦਾ ਮਤਲਬ ਹੈ ਇੱਕ ਇੱਕ ਸੀਟ ਇਸ ਵਾਰ ਪੋਲੀਟੀਕਲ ਪਾਰਟੀਆਂ ਦੇ ਲਈ ਬਹੁਤ ਮਾਇਨੇ ਰੱਖਦੀ ਹੈ। ਇਸੇ ਤਰ੍ਹਾਂ ਪੰਜਾਬ 'ਚ ਹੈ। ਹੁਣ ਜੇ ਕਾਂਗਰਸ ਦੀ ਗੱਲ ਕਰਾਂ ਤੇ ਲੁਧਿਆਣੇ ਦੀ ਸੀਟ Ravneet Bittu ਛੱਡ ਗਏ ਜਦੋਂ ਕਾਂਗਰਸ ਪਾਰਟੀ, ਤੇ ਗੱਲ ਮਨੀਸ਼ ਤਿਵਾੜੀ ਉਹਨਾਂ ਦੀ ਵੀ ਚੱਲ ਰਹੀ ਹੈ, ਗੱਲ ਭਾਰਤ ਭੂਸ਼ਣ ਆਸ਼ੂ ਦੀ ਵੀ ਚੱਲ ਰਹੀ ਹੈ, ਗੱਲ ਸੰਜੇ ਤਲਵਾੜ ਦੀ ਵੀ ਚੱਲ ਰਹੀ ਹੈ ਜਿਹੜੇ ਜ਼ਿਲ੍ਹਾ ਪ੍ਰਧਾਨ ਨੇ। ਔਰ ਹੁਣ ਇੱਕ ਨਵਾਂ ਟਵਿਸਟ ਉਹਦੇ ਵਿੱਚ ਹੈ ਕਿ ਬੈਂਸ ਭਰਾ ਕਾਂਗਰਸ ਸ਼ਾਮਲ ਹੋ ਸਕਦੇ ਨੇ। ਅਗਰ ਬੈਂਸ ਬ੍ਰਦਰਜ਼ ਕਾਂਗਰਸ 'ਚ ਸ਼ਾਮਲ ਹੁੰਦੇ ਨੇ ਤੇ ਉਹ ਵੀ ਟਿਕਟ ਦੇ ਦਾਅਵੇਦਾਰ ਹੋਣਗੇ, ਕਿਉਂਕਿ ਪਿਛਲੀ ਵਾਰੀ ਸਿਮਰਜੀਤ ਬੈਂਸ ਦੂਜੇ ਨੰਬਰ ਤੇ ਰਿਹਾ। ਸੋ ਬਹੁਤ ਸੰਭਾਵਨਾ ਹੈ ਕਿ ਸਿਮਰਜੀਤ ਬੈਂਸ ਅੱਜ ਜਾਂ ਕੱਲ੍ਹ ਦਿੱਲੀ ਜਾਣ। ਲਗਾਤਾਰ ਇਹ ਸੂਤਰਾਂ ਤੋਂ ਪਤਾ ਲੱਗਿਆ ਕਿ ਕਾਂਗਰਸ ਦੀ ਹਾਈ ਕਮਾਂਡ ਦੇ ਨਾਲ ਗੱਲ ਉਹਨਾਂ ਦੀ ਚੱਲ ਰਹੀ ਹੈ, ਪਰ ਗੱਲ ਰੁਕੀ ਇਸ ਗੱਲ ਤੇ ਹੈ ਕਿ ਸਿਮਰਜੀਤ ਬੈਂਸ Ludhiana ਤੋਂ ਚੋਣ ਲੜਨਾ ਚਾਹੁੰਦੇ ਨੇ ਔਰ ਕਾਂਗਰਸ ਪਾਰਟੀ ਇਸ ਵਕਤ ਉਸ ਪੋਜੀਸ਼ਨ 'ਚ ਹੈ ਕਿ ਕੀ ਅਸੀਂ ਸਿਮਰਜੀਤ ਬੈਂਸ ਨੂੰ ਟਿਕਟ ਹਾਂ ਕਰੀਏ ਜਾਂ ਨਾ ਕਰੀਏ। ਇਸੇ ਤਰ੍ਹਾਂ ਭਾਰਤ ਭੂਸ਼ਣ ਆਸ਼ੂ, ਭਾਰਤ ਭੂਸ਼ਣ ਆਸ਼ੂ ਕਾਂਗਰਸ ਦੇ ਵਰਕਿੰਗ ਪ੍ਰੈਜ਼ੀਡੈਂਟ ਨੇ। ਹਾਲਾਂਕਿ ਸਿਮਰਜੀਤ ਬੈਂਸ ਨਾਲ ਕਿਸੇ ਸਮੇਂ ਉਹਨਾਂ ਦੀ ਦੋਸਤੀ ਸੀ, ਸਿਮਰਜੀਤ ਬੈਂਸ ਵੀ ਕੌਂਸਲਰ ਰਹੇ, ਭਾਰਤ ਭੂਸ਼ਣ ਆਸ਼ੂ ਵੀ ਕੌਂਸਲਰ ਰਹੇ, ਪਰ ਅੱਜ ਸਥਿਤੀਆਂ ਹੋਰ ਨੇ। ਅੱਜ ਵਰਕਿੰਗ ਪ੍ਰੈਜ਼ੀਡੈਂਟ ਨੇ ਭਾਰਤ ਭੂਸ਼ਣ ਆਸ਼ੂ ਔਰ ਸਿਮਰਜੀਤ ਬੈਂਸ ਅਗਰ ਕੈਂਡੀਡੇਟ ਬਣਦੇ ਨੇ ਕਾਂਗਰਸ ਦੇ ਔਰ ਅਗਰ ਜਿੱਤਦੇ ਨੇ ਤੇ ਪਾਰਟੀ ਦੇ ਵਿੱਚ ਸਿਮਰਜੀਤ ਬੈਂਸ ਦਾ ਕੱਦ ਬਹੁਤ ਵੱਡਾ ਜਾਣਾ। ਹੁਣ ਇਹ ਵੀ ਗੱਲਬਾਤ ਸੋਚਣ ਵਾਲੀ ਹੈ ਕਿ ਸਿਮਰਜੀਤ ਬੈਂਸ ਇੰਡੀਆ ਗੱਠਜੋੜ ਦਾ ਹਿੱਸਾ ਬਣਨਗੇ, ਕਿਉਂਕਿ ਉਹਨਾਂ ਦੀ ਲੋਕ ਇਨਸਾਫ ਪਾਰਟੀ ਹੈ? ਕੀ ਇੰਡੀਆ ਗੱਠਜੋੜ ਨੂੰ ਇੱਕ ਟਿਕਟ ਕਾਂਗਰਸ ਛੱਡੇਗੀ, ਇੱਕ ਸੀਟ ਛੱਡੇਗੀ? ਮਤਲਬ ਕਿ ਕੀ ਸਿਮਰਜੀਤ ਬੈਂਸ ਕਾਂਗਰਸ 'ਚ ਸ਼ਾਮਲ ਹੋਣਗੇ ਜਾਂ ਉਹ ਲੋਕ ਇਨਸਾਫ ਪਾਰਟੀ ਦੇ ਤੌਰ ਤੇ ਗੱਠਜੋੜ ਦਾ ਹਿੱਸਾ ਬਣਨਗੇ ਤੇ ਉਹ ਗੱਠਜੋੜ ਕਾਂਗਰਸ ਤੇ ਆਮ ਆਦਮੀ ਪਾਰਟੀ ਦਾ, ਕਾਂਗਰਸ ਔਰ ਲੋਕ ਇਨਸਾਫ ਪਾਰਟੀ ਦਾ, ਕੀ ਲੋਕ ਇਨਸਾਫ ਪਾਰਟੀ ਨੂੰ ਇੱਕ ਸੀਟ ਛੱਡੀ ਜਾਏਗੀ? ਇਹਦਾ ਮਤਲਬ ਹੈ ਕਿ ਕਾਂਗਰਸ 'ਚ ਬਿਨਾਂ ਸ਼ਾਮਲ ਹੋਏ ਕਿਤੇ ਬੈਂਸ ਭਰਾ ਲੋਕ ਇਨਸਾਫ ਪਾਰਟੀ 'ਚੋਂ ਚੋਣ ਲੜਨਗੇ ਔਰ ਕਾਂਗਰਸ ਸਮਰਥਨ ਕਰੇਗੀ। ਸੋ ਇਹ ਕਈ ਤਰ੍ਹਾਂ ਦੇ ਜਿਹੜੇ ਹਜੇ ਪੇਚੀਦਾ ਸਵਾਲ ਨੇ ਜਿਹੜੇ ਉਸੇ ਤਰ੍ਹਾਂ ਬਰਕਰਾਰ ਨੇ, ਲੇਕਿਨ ਕਾਂਗਰਸ ਦੇ ਬਹੁਤ ਸਾਰੇ ਲੀਡਰ ਚਾਹੁੰਦੇ ਨੇ ਕਿ ਟਿਕਟ ਉਹਨਾਂ ਸਥਾਪਿਤ ਕਾਂਗਰਸ ਦੇ ਲੀਡਰਾਂ ਨੂੰ ਮਿਲੇ। ਸਿਮਰਜੀਤ ਬੈਂਸ ਦਾ ਵੀ ਕਿਤੇ ਨਾ ਕਿਤੇ ਕਾਂਗਰਸ ਦੇ ਕੁਝ ਗੁੱਟਾਂ ਦੇ ਵਿੱਚ ਵਿਰੋਧ ਹੈ। ਇਸ ਕਰਕੇ ਵੀ ਹੁੰਦਾ ਜੇ ਸਿਮਰਜੀਤ ਬੈਂਸ ਜਿੱਤ ਗਏ ਤੇ ਕਿਤੇ ਸਾਡੇ ਤੇ ਭਾਰੀ ਨਾ ਹੋ ਜਾਣ, ਕਿਉਂਕਿ ਕਾਂਗਰਸ ਦੀ ਪੋਲਿਟਿਕਸ ਇਸੇ ਤਰ੍ਹਾਂ ਚੱਲਦੀ ਹੈ। ਕਾਂਗਰਸ ਦੇ ਵਿੱਚ ਸੰਗਠਨ ਤਕੜਾ ਨਹੀਂ ਹੈ, ਕਾਂਗਰਸ 'ਚ ਸੰਗਠਨ ਤਕੜਾ ਨਹੀਂ ਹੈ, ਕਾਂਗਰਸ ਦੇ ਵਿੱਚ ਲੀਡਰ ਵੱਡੇ ਨੇ ਤੇ ਸੰਗਠਨ ਨੂੰ ਚਲਾਉਂਦੇ ਨੇ। ਸੋ ਇਹ ਬੁਨਿਆਦੀ ਫਰਕ ਹੈ ਕਿਤੇ ਨਾ ਕਿਤੇ। ਹਾਲਾਂਕਿ ਤਕੜਾ ਕਾਂਗਰਸ ਦਾ ਸੰਗਠਨ ਹੋਣਾ ਚਾਹੀਦਾ ਸੀ, ਲੀਡਰ ਨਹੀਂ, ਪਰ ਕਾਂਗਰਸ 'ਚ ਲੀਡਰਾਂ ਦੇ ਕੱਦ ਵੱਡੇ ਕਰ ਦਿੱਤੇ ਗਏ ਤੇ ਸੰਗਠਨ ਛੋਟਾ। ਇਸੇ ਕਰਕੇ ਕਾਂਗਰਸ 'ਚ ਅਗਰ ਇੱਕ ਉਮੀਦਵਾਰ ਨੂੰ ਟਿਕਟ ਮਿਲਦੀ ਹੈ ਤੇ ਤਿੰਨਾਂ ਦੇ ਮੂੰਹ ਫੁੱਲ ਜਾਂਦੇ ਨੇ। ਕਾਂਗਰਸ 'ਚ ਅਗਰ ਇੱਕ ਨੂੰ ਟਿਕਟ ਮਿਲ ਜਾਂਦੀ ਹੈ, ਤਿੰਨ ਬਾਗੀ ਹੋ ਜਾਂਦੇ ਨੇ ਜਾਂ ਉਹ ਵਿਰੋਧ ਕਰਦੇ ਨੇ। BJP 'ਚ ਅਜਿਹਾ ਨਹੀਂ ਹੈ। BJP 'ਚ ਅਗਰ ਨਾਰਾਜ਼ਗੀ ਹੈ ਤੇ ਉਹ ਸੰਗਠਨ ਦੇ ਵਿੱਚ ਹੌਲੀ-ਹੌਲੀ ਮੱਠੀ ਪੈ ਜਾਂਦੀ ਹੈ, ਬਹੁਤ ਜ਼ਿਆਦਾ ਨਾਰਾਜ਼ਗੀ ਕਦੀ BJP 'ਚ ਦੇਖਣ ਨੂੰ ਮਿਲਦੀ ਨਹੀਂ। ਸੋ ਇਸ ਕਰਕੇ ਕਾਂਗਰਸ ਪੰਜ ਸਿਟਿੰਗ ਐਮਪੀ ਉਹਨਾਂ ਦੇ ਤੈਅ ਨੇ, Charanjeet Channi ਦਾ ਨਾਮ ਤੈਅ ਹੈ, ਨਵਜੋਤ ਸਿੱਧੂ ਨੇ ਇਨਕਾਰ ਕਰਤਾ ਸੀ, ਡਾਕਟਰ ਧਰਮਵੀਰ ਗਾਂਧੀ ਦਾ ਨਾਮ ਵੀ ਤੈਅ ਹੈ, ਵੱਡਾ ਚਿਹਰਾ ਨੇ। ਇਸੇ ਤਰ੍ਹਾਂ ਹੁਣ ਕੱਲ ਚਰਚਾਵਾਂ ਚੱਲੀਆਂ, ਦੋ ਦਿਨਾਂ ਦੀਆਂ ਚੱਲ ਰਹੀਆਂ ਨੇ ਕਿ ਕਾਂਗਰਸ ਦੀ ਹਾਈ ਕਮਾਂਡ ਬਲਕੌਰ ਸਿੰਘ ਦੇ ਨਾਲ ਸੰਪਰਕ 'ਚ ਹੈ, ਸਿੱਧੂ ਮੂਸੇਵਾਲਾ ਦੇ ਪਿਤਾ ਨਾਲ ਸੰਪਰਕ 'ਚ ਹੋ ਸਕਦੀ ਹੈ। ਇਹ ਵੀ ਚਰਚਾਵਾਂ ਨੇ ਕਿ ਕਾਂਗਰਸ ਚਾਹੁੰਦੀ ਹੈ ਕਿ ਬਲਕੌਰ ਸਿੰਘ ਅਗਰ ਚੋਣ ਲੜਨ ਤੇ ਅਸੀਂ ਉਮੀਦਵਾਰ ਬਣਾ ਸਕਦੇ ਹਾਂ, ਅਗਰ ਉਹ ਆਜ਼ਾਦ ਲੜਨਾ ਚਾਹੁੰਦੇ ਨੇ ਤੇ ਅਸੀਂ ਕੈਂਡੀਡੇਟ ਨਹੀਂ ਖੜਾ ਕਰਾਂਗੇ। ਇਸ ਤਰ੍ਹਾਂ ਦੀਆਂ ਗੱਲਾਂ ਮੀਡੀਆ ਦੇ ਵਿੱਚ ਆ ਰਹੀਆਂ ਨੇ, ਕਿਉਂਕਿ ਕਾਂਗਰਸ ਦੀ ਕੋਸ਼ਿਸ਼ ਇਹ ਹੈ ਕਿ ਕਿਸੇ ਵੀ ਕੀਮਤ ਤੇ ਪੰਜਾਬ 'ਚ ਭਾਰਤੀ ਜਨਤਾ ਪਾਰਟੀ ਜਿੱਤੇ ਨਾ, ਇੰਡੀਆ ਗੱਠਜੋੜ ਜਿੱਤੇ ਨਾ, ਔਰ ਆਮ ਆਦਮੀ ਪਾਰਟੀ ਔਰ ਕਾਂਗਰਸ ਆਪਣੇ ਦਮ ਤੇ ਚੋਣਾਂ ਲੜ ਰਹੇ ਨੇ। ਦੋਨਾਂ ਨੂੰ ਇਹ ਤਾਂ ਪਤਾ ਹੈ ਕਿ ਜੇ ਆਪ ਜਿੱਤੇ ਜਾਂ ਕਾਂਗਰਸ, ਜਾਣੀ ਇੰਡੀਆ ਗੱਠਜੋੜ 'ਚ ਹੈ, ਪਰ ਫਿਰ ਵੀ ਕੋਸ਼ਿਸ਼ ਇਹ ਹੁੰਦੀ ਪੋਲੀਟੀਕਲ ਪਾਰਟੀਆਂ ਦੀ ਕਿ ਸਾਡੇ ਐਮਪੀ ਜ਼ਿਆਦਾ ਆਉਣ। ਸੋ ਕਾਂਗਰਸ ਜ਼ਿਆਦਾ ਤੋਂ ਜ਼ਿਆਦਾ ਐਮਪੀ ਜਿੱਤਣ ਦੀਆਂ ਤਿਆਰੀਆਂ ਦੇ ਵਿੱਚ ਹੈ। ਇਸੇ ਕਰਕੇ ਕਾਂਗਰਸ ਵੱਲੋਂ ਇਹ ਕੋਸ਼ਿਸ਼ ਹੈ ਕਿ ਵੱਡੇ ਚਿਹਰੇ ਲਿਆਂਦੇ ਜਾਣ। ਸੋ ਜੇ ਸਿਮਰਜੀਤ ਬੈਂਸ ਦੀ ਗੱਲ ਚੱਲ ਰਹੀ ਹੈ ਤੇ ਬਲਕੌਰ ਸਿੰਘ ਉਹਨਾਂ ਦੀ ਚਰਚਾ ਚੱਲ ਰਹੀ ਹੈ, ਰੱਬ ਜਾਣਦਾ ਕਿੰਨੀ ਸੱਚੀ ਹੈ ਕਿੰਨੀ ਨਹੀਂ। ਪਰ ਸਿੱਧੂ ਮੂਸੇਵਾਲਾ ਕਿਉਂਕਿ ਕਾਂਗਰਸ ਵੱਲੋਂ ਚੋਣ ਲੜਿਆ ਸੀ, ਇਸ ਕਰਕੇ ਇਸ ਗੱਲ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ ਕਿ ਰਾਹੁਲ ਗਾਂਧੀ ਨਾਲ ਉਹਨਾਂ ਦੀ ਵਾਕਫੀ ਨਹੀਂ ਹੈ। ਰਾਹੁਲ ਗਾਂਧੀ ਜਦੋਂ ਸਿੱਧੂ ਮੂਸੇਵਾਲਾ ਦੁਨੀਆ ਤੋਂ ਗਿਆ, ਉਦੋਂ ਵੀ ਕਾਫੀ ਜ਼ਿਆਦਾ ਰਾਹੁਲ ਗਾਂਧੀ ਨੇ ਅਫਸੋਸ ਪ੍ਰਗਟ ਕੀਤਾ ਸੀ, ਵਿਰੋਧ ਜਤਾਇਆ ਸੀ।
ਔਰ ਨਵਜੋਤ ਸਿੱਧੂ ਜੇਲ੍ਹ ਚੋਂ ਨਿਕਲ ਕੇ ਸਿੱਧਾ ਸਿੱਧੂ ਮੂਸੇਵਾਲੇ ਉਹਨਾਂ ਦੇ ਘਰ ਵੀ ਗਿਆ ਸੀ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ। ਚਲੋ, ਇਹ ਉਮੀਦਵਾਰੀ ਦੇ ਮਾਮਲੇ ਤੇ ਹਜੇ ਬਲਕੌਰ ਸਿੰਘ ਉਹਨਾਂ ਨੇ ਕੁਝ ਵੀ ਸਪਸ਼ਟ ਨਹੀਂ ਕੀਤਾ। ਹਾਲਾਂਕਿ ਪਹਿਲਾਂ ਉਹ ਲਗਾਤਾਰ ਇਨਕਾਰ ਕਰਦੇ ਰਹੇ ਨੇ ਕਿ ਹਜੇ ਉਹਨਾਂ ਦਾ ਇਸ ਤਰ੍ਹਾਂ ਦਾ ਕੋਈ ਇਰਾਦਾ ਨਹੀਂ ਹੈ। ਹੁਣ ਸਵਾਲ ਇਹ ਹੈ ਕਿ ਕਾਂਗਰਸ ਕੋਲੇ Bhatinda ਦੇ ਵਿੱਚ ਬਲਕੌਰ ਸਿੰਘ ਤੋਂ ਬਿਨਾਂ, ਰਾਜਾ ਵੜਿੰਗ ਤੋਂ ਬਿਨਾਂ ਹੋਰ ਕੋਈ ਚਿਹਰਾ ਨਹੀਂ ਹੈ, ਔਰ ਰਾਜਾ ਵੜਿੰਗ ਹੁਣੀ ਇਸ ਕੋਸ਼ਿਸ਼ 'ਚ ਨੇ ਕਿ ਕਾਂਗਰਸ 'ਚ ਵੱਧ ਤੋਂ ਵੱਧ ਤਕੜੇ ਉਮੀਦਵਾਰ ਸ਼ਾਮਲ ਕੀਤੇ ਜਾਣ। ਡਾਕਟਰ ਧਰਮਵੀਰ ਗਾਂਧੀ ਆਏ, ਭਾਵੇਂ ਡਾਕਟਰ ਧਰਮਵੀਰ ਗਾਂਧੀ ਸਿੱਧੇ ਹਾਈ ਕਮਾਂਡ ਦੇ ਨਾਲ ਸੰਪਰਕ 'ਚ ਨੇ, ਉਸੇ ਤਰ੍ਹਾਂ ਸਿਮਰਜੀਤ ਬੈਂਸ ਵੀ ਸਿੱਧਾ ਹਾਈ ਕਮਾਂਡ ਦੇ ਨਾਲ ਸੰਪਰਕ 'ਚ ਹੈ। ਮੇਰਾ ਅੰਦਾਜ਼ਾ ਹੈ ਕਿ ਕਿਹੜੇ ਲੀਡਰ ਦੇ ਜ਼ਰੀਏ ਉਹਨਾਂ ਦਾ ਹਾਈ ਕਮਾਂਡ ਦੇ ਨਾਲ ਸੰਪਰਕ ਹੈ, ਪਰ ਹਜੇ ਵੇਲਾ ਨਹੀਂ ਹੈ ਕਿ ਉਹਦਾ ਜ਼ਿਕਰ ਕੀਤਾ ਜਾਵੇ। ਕਈ ਵਾਰੀ ਕਿਸੇ ਦੀ ਬਣਦੀ ਗੱਲ ਵਿਗੜ ਜਾਂਦੀ ਹੈ ਗੱਲ ਕਰਨ ਦੇ ਨਾਲ, ਇਸ ਕਰਕੇ ਕੁਝ ਜਿਹੜੇ ਜਿਹੜੇ ਸਮਾਜਿਕ ਦਾਇਰੇ ਨੇ ਉਹ ਵੀ ਰੱਖਣੇ ਜ਼ਰੂਰੀ ਹੁੰਦੇ ਨੇ। ਹੁਣ ਇਹ ਕਈ ਤਰ੍ਹਾਂ ਦੀਆਂ ਸਥਿਤੀਆਂ ਨੇ ਜਦੋਂ ਅਸੀਂ ਕਾਂਗਰਸ ਦੀ ਗੱਲ ਕਰਦੇ ਹਾਂ, ਪਰ ਸਿਟਿੰਗ ਲਗਭਗ ਤੈਅ ਨੇ ਔਰ ਹੋ ਸਕਦਾ ਹੈ ਕਿ ਅੱਜ ਸੂਚੀ ਕਾਂਗਰਸ ਆਪਣੀ ਹਰਜੋਤ ਜੀ ਜਾਰੀ ਕਰੇ, ਆਪਣੇ ਸਿਟਿੰਗ ਜਿਹੜੇ ਮੈਂਬਰ ਪਾਰਲੀਮੈਂਟ ਨੇ ਉਹਨਾਂ ਦੇ ਨਾਵਾਂ ਦਾ ਐਲਾਨ ਕਰੇ। ਔਰ ਜਦੋਂ BJP ਦੀ ਗੱਲ ਕਰਦੇ ਹਾਂ ਤੇ BJP ਦੀਆਂ ਸਥਿਤੀਆਂ ਚਾਰ ਪੰਜ ਦਿਨਾਂ ਦੀਆਂ ਫੇਰ ਥੋੜੀਆਂ ਜਿਹੀਆਂ ਹੈਰਾਨੀਜਨਕ ਹੋਈਆਂ ਨੇ। ਅਗਰ ਤਾਂ ਅੱਜ ਕੱਲ੍ਹ ਦੇ ਵਿੱਚ ਅਕਾਲੀ ਦਲ ਤੋਂ, ਕਾਂਗਰਸ ਤੋਂ ਜਾਂ ਆਮ ਆਦਮੀ ਪਾਰਟੀ ਤੋਂ ਕੋਈ ਵੱਡਾ ਲੀਡਰ BJP 'ਚ ਆ ਗਿਆ ਤੇ ਆ ਗਿਆ, ਜਿਵੇਂ ਜਿਵੇਂ ਦਿਨ ਵਧਣਗੇ ਉਵੇਂ ਉਵੇਂ ਕਿਸਾਨਾਂ ਦਾ ਵਿਰੋਧ ਪੰਜਾਬ 'ਚ BJP ਦੇ ਪ੍ਰਤੀ ਤਿੱਖਾ ਹੁੰਦਾ ਨਜ਼ਰ ਆ ਰਿਹਾ ਹੈ। ਹੁਣ ਇੱਕੀ ਤਰੀਕ ਦੀ ਕਿਸਾਨਾਂ ਨੇ ਫੇਰ ਜਗਰਾਉਂ 'ਚ ਰੈਲੀ ਰੱਖ ਲਈ BJP ਦੇ ਵਿਰੋਧ ਕਰਨ ਦੇ ਲਈ, ਔਰ ਹੰਸਰਾਜ ਹੰਸ ਜਦੋਂ ਗਏ ਫਰੀਦਕੋਟ ਕਿਸਾਨਾਂ ਨੇ ਵਿਰੋਧ ਕੀਤਾ, ਔਰ ਹਰ ਜਗ੍ਹਾ ਕਈ ਜਗ੍ਹਾ ਕਿਸਾਨ ਨੇ ਜਿਹੜੇ ਉਹ ਕਹਿ ਰਹੇ ਨੇ ਕਿ ਅਸੀਂ ਪਿੰਡਾਂ 'ਚ ਪੋਸਟਰ ਲਾਵਾਂਗੇ, BJP ਉਮੀਦਵਾਰ ਦਾ ਵਿਰੋਧ ਕਰਾਂਗੇ। ਸੋ ਜਿਵੇਂ ਜਿਵੇਂ ਦਿਨ ਵਧੀ ਜਾਣੇ, ਪੇਂਡੂ ਖੇਤਰਾਂ 'ਚ BJP ਦੇ ਵਿਰੋਧ ਦਾ ਖਦਸ਼ਾ ਹੈ। ਹੁਣ ਭਾਰਤ ਦਾ ਤੇ ਪੰਜਾਬ ਦਾ ਚੋਣ ਕਮਿਸ਼ਨ ਇਹਨਾਂ ਹਾਲਾਤਾਂ ਨੂੰ ਕਿਵੇਂ ਨਜਿੱਠੂਗਾ, ਇਹਦੇ ਉੱਪਰ ਵੀ ਸਾਰਿਆਂ ਦੀ ਨਜ਼ਰ ਹੈ। ਪਰ ਇੱਕ ਗੱਲ ਅਸੀਂ ਹੋਰ ਨੋਟ ਕਰੀਏ, ਛੇ ਸੀਟਾਂ BJP ਦੇ ਚੁੱਕੀ, ਉਹਨਾਂ ਦੇ ਵਿੱਚੋਂ ਤਿੰਨ, ਦੋ ਕਾਂਗਰਸ ਚੋਂ ਆਏ ਨੇ, ਪ੍ਰਨੀਤ ਕੌਰ, Ravneet Bittu ਔਰ ਸੁਸ਼ੀਲ ਕੁਮਾਰ ਰਿੰਕੂ ਆਮ ਆਦਮੀ ਪਾਰਟੀ ਚੋਂ। ਅਜਿਹੇ ਹਾਲਾਤਾਂ ਦੇ ਵਿੱਚ ਹੁਣ ਦੂਸਰੀਆਂ ਪਾਰਟੀਆਂ ਦੇ ਲੀਡਰ ਖੁੱਲ੍ਹ ਕੇ BJP ਦੇ ਪ੍ਰਤੀ ਰੁਝਾਨ ਇਸ ਕਰਕੇ ਵੀ ਨਹੀਂ ਦਿਖਾ ਰਹੇ ਕਿਉਂਕਿ ਹੁਣ ਜ਼ਿਆਦਾਤਰ ਉਹ ਸੀਟਾਂ ਨੇ ਜਿਹੜੀਆਂ ਸ਼ੁੱਧ ਰੂਪ ਦੇ ਵਿੱਚ ਪੇਂਡੂ ਖੇਤਰਾਂ ਨਾਲ ਜੁੜੀਆਂ। ਬਠਿੰਡੇ ਦੀ ਸੀਟ ਹੈ, ਉਹਦੇ ਚ ਦਿਹਾਤੀ ਇਲਾਕਾ ਬਹੁਤ ਹੈ। ਫਰੀਦਕੋਟ ਚ ਚਲੋ ਤਾਂ ਟਿਕਟ ਦੇਤੀ, ਫਿਰੋਜ਼ਪੁਰ ਉਹ ਚ ਸ਼ਹਿਰ ਵੀ ਹੈ, ਪਿੰਡ ਵੀ ਹੈ ਤੇ ਦਿਹਾਤੀ ਬਹੁਤ ਹੈ। ਇਸੇ ਤਰ੍ਹਾਂ ਸ਼੍ਰੀ ਅਨੰਦਪੁਰ ਸਾਹਿਬ, ਫਤਿਹਗੜ੍ਹ ਸਾਹਿਬ, ਇਹਨਾਂ ਸਾਰੀਆਂ ਸੀਟਾਂ ਤੇ ਭਾਰਤੀ ਜਨਤਾ ਪਾਰਟੀ ਨੂੰ ਉਮੀਦ ਸੀ ਕਿ ਕੋਈ ਨਾ ਕੋਈ ਵੱਡਾ ਚਿਹਰਾ ਦੂਜੀਆਂ ਪਾਰਟੀਆਂ ਦਾ ਆਏਗਾ, ਪਰ ਇਸ ਵਕਤ ਸਥਿਤੀਆਂ ਕਿਸਾਨ ਅੰਦੋਲਨ ਦੇ ਔਰ ਕਿਸਾਨਾਂ ਵੱਲੋਂ ਵਿਰੋਧ ਤੋਂ ਬਾਅਦ ਇਹ ਬਣ ਰਹੀਆਂ ਨੇ ਕਿ ਹੁਣ ਕੁਝ ਲੋਕਾਂ ਨੇ ਬ੍ਰੇਕਾਂ ਲਾਈਆਂ, ਕੁਝ ਲੀਡਰਾਂ ਨੇ ਬ੍ਰੇਕਾਂ ਲਾਈਆਂ, ਕਿਉਂਕਿ BJP ਦੇ ਵਿੱਚ ਵੀ ਕਿਤੇ ਨਾ ਕਿਤੇ ਇਹ ਆਵਾਜ਼ ਉੱਠੀ ਵਰਕਰਾਂ ਦੀ, ਵਲੰਟੀਅਰਸ ਦੀ, ਕਿ ਸਾਰੇ ਲੀਡਰ ਬਾਹਰੋਂ ਨਾ ਆਉਣ, ਸਾਡੇ ਵਰਕਰਾਂ ਨੂੰ ਵੀ ਟਿਕਟਾਂ ਦਿੱਤੀਆਂ ਜਾਣ। ਸੋ ਇਸ ਕਰਕੇ ਜਿਹੜੀ ਭਾਰਤੀ ਜਨਤਾ ਪਾਰਟੀ ਹੈ ਉਹ ਵੀ ਪੰਜਾਬ ਦੇ BJP ਦੇ ਵੱਡੇ ਚਿਹਰਿਆਂ ਨੂੰ ਕਿਤੇ ਨਾ ਕਿਤੇ ਲੜਾਉਣ ਲਈ ਯੋਜਨਾ ਬਣਾ ਰਹੀ ਹੈ। ਔਰ Gurdaspur ਚ ਅਵਿਨਾਸ਼ ਰਾਏ ਖੰਨਾ ਉਹਨਾਂ ਦਾ ਨਾਮ ਬਿਲਕੁਲ ਚੱਲ ਰਿਹਾ ਹੈ, ਲਾਲਪੁਰਾ ਉਹਨਾਂ ਦਾ ਨਾਮ ਵੀ ਚੱਲ ਰਿਹਾ ਹੈ। ਫਾਈਨਲ ਕਿਹਦਾ ਨਾਮ BJP ਕਰਦੀ ਹੈ ਇਹ ਵਕਤ ਦੱਸੂਗਾ। ਸੋਮ ਪ੍ਰਕਾਸ਼ ਜੀ ਦਾ ਨਾਮ ਹਾਲੇ ਤੱਕ ਹੁਸ਼ਿਆਰਪੁਰ ਤੋਂ ਕਲੀਅਰ ਨਹੀਂ ਕੀਤਾ ਗਿਆ ਔਰ ਮੈਨੂੰ ਲੱਗਦਾ ਅਸੀਂ ਕੱਲ ਵੀ ਗੱਲ ਕੀਤੀ ਸੀ, ਜੇ ਸੋਮ ਪ੍ਰਕਾਸ਼ ਜੀ ਨੂੰ ਟਿਕਟ ਦੇਣੀ ਹੁੰਦੀ ਤੇ ਪਹਿਲੀਆਂ ਸੂਚੀਆਂ 'ਚ ਦੇ ਸਕਦੇ ਸੀ। ਹੋ ਸਕਦਾ ਹੈ ਸੋਮ ਪ੍ਰਕਾਸ਼ ਜੀ ਦੇ ਪਰਿਵਾਰ 'ਚੋਂ ਕਿਸੇ ਨੂੰ ਟਿਕਟ ਦੇ ਦੇਣ, ਪਰ ਹਜੇ ਤੱਕ ਸੰਕੇਤ ਅਜਿਹੇ ਨਹੀਂ ਹੈ। ਇਹ ਵੀ ਹੋ ਸਕਦਾ ਹੈ ਕਿ Jalandhar ਤੋਂ ਸ਼ੀਤਲ ਅੰਗੁਰਾਲ ਨੂੰ ਨਾ ਕਿਤੇ ਹੁਸ਼ਿਆਰਪੁਰ ਭੇਜ ਦੇਣ। ਇਹ ਵੀ ਸੰਭਾਵਨਾਵਾਂ ਨੇ ਜਿਹੜੀਆਂ ਲਗਾਤਾਰ ਲੱਗ ਰਹੀਆਂ ਨੇ। ਸੋ BJP ਕੋਲੇ ਵੀ ਇਸ ਵਕਤ ਜਿਹੜੇ ਉਮੀਦਵਾਰ ਨੇ ਉਹ ਵੱਡੇ ਕੱਦ ਦੇ ਉਮੀਦਵਾਰ ਨਜ਼ਰ ਨਹੀਂ ਆ ਰਹੇ ਕੁਝ ਉਮੀਦਵਾਰਾਂ ਨੂੰ ਛੱਡ ਕੇ, ਔਰ ਇਸ ਕਰਕੇ BJP ਦੀ ਸੂਚੀ ਲੇਟ ਹੋ ਰਹੀ ਹੈ। ਮੈਨੂੰ ਲੱਗਦਾ ਹੈ ਕਾਂਗਰਸ ਜ਼ਰੂਰ ਅੱਜ ਕੱਲ੍ਹ ਦੇ ਵਿੱਚ ਆਪਣੇ ਉਮੀਦਵਾਰਾਂ ਦੀ ਸੂਚੀ ਜਾਰੀ ਕਰੇਗੀ, ਲੇਕਿਨ BJP ਹਜੇ ਦੋ ਚਾਰ ਦਿਨ ਇੰਤਜ਼ਾਰ ਕਰ ਸਕਦੀ ਹੈ ਕਿ ਅਗਰ ਦੋ ਤਿੰਨ ਵੱਡੇ ਚਿਹਰੇ ਹੋਰ ਸ਼ਾਮਲ ਹੁੰਦੇ ਨੇ, ਉਸ ਤੋਂ ਬਾਅਦ ਮਾਹੌਲ ਬਣਾ ਕੇ ਬਾਕੀ ਉਮੀਦਵਾਰਾਂ ਦੇ ਨਾਮ ਪੰਜਾਬ ਦੇ ਲਈ ਜਾਰੀ ਕੀਤੇ ਜਾਣ। ਬਾਕੀ ਇੰਤਜ਼ਾਰ ਕਰਦੇ ਹਾਂ ਹਰਜੋਤ ਜੀ, ਦੋ ਚਾਰ ਦਿਨਾਂ ਦੇ ਵਿੱਚ। ਬਾਕੀ ਅੱਜ ਸ਼ਨੀਵਾਰ ਹੈ, ਕੱਲ ਐਤਵਾਰ ਹੈ। ਸਿਆਸੀ ਢਾਹ ਭੰਨ ਦੇ ਲਈ ਸ਼ਨੀ ਐਤਵਾਰ ਬੜੇ ਅਹਿਮ ਦਿਨ ਹੁੰਦੇ ਨੇ। ਸੋ ਦੇਖਦੇ ਹਾਂ ਇਹਨਾਂ ਦੋ ਦਿਨਾਂ ਦੇ ਵਿੱਚ ਅਗਰ ਕੋਈ ਢਾਹ ਭੰਨ ਹੁੰਦੀ ਹੈ, ਕਿਉਂਕਿ ਭਗਵੰਤ ਮਾਨ ਵੀ ਸਰਗਰਮ ਹੋਏ ਪਏ ਨੇ। ਅੱਜ ਮੋਗੇ ਜਾ ਸਕਦੇ ਨੇ, ਉੱਥੇ ਮੀਟਿੰਗਾਂ ਕਰ ਸਕਦੇ ਨੇ ਭਗਵੰਤ ਮਾਨ। ਦਿੱਲੀ ਵੀ ਉਹਨਾਂ ਨੇ ਜਾਣਾ ਹੈ ਲਗਾਤਾਰ ਭਗਵੰਤ ਮਾਨ ਉਹਨਾਂ ਨੇ। ਔਰ ਕੋਸ਼ਿਸ਼ ਆਮ ਆਦਮੀ ਪਾਰਟੀ ਦੀ ਵੀ ਹੈ ਕਿ ਅਸੀਂ ਵੀ ਹੁਣ ਰਹਿੰਦੀਆਂ ਸੀਟਾਂ ਤੇ ਆਪਣੀਆਂ ਪਾਰਟੀਆਂ ਚੋਂ ਆਪਣੇ ਵਲੰਟੀਅਰ ਅੱਗੇ ਲੈ ਕੇ ਆਈਏ। ਅਗਰ ਹੁਣ ਅਸੀਂ ਕੋਈ ਡਰੋਨ ਕੈਂਡੀਡੇਟ ਲੈ ਕੇ ਆਏ, ਕੋਈ ਪੈਰਾਸ਼ੂਟ ਕੈਂਡੀਡੇਟ ਲੈ ਕੇ ਆਏ ਜਾਂ ਦੂਜੀ ਪਾਰਟੀ ਤੋਂ ਲੈ ਕੇ ਆਏ, ਅਗਰ ਦੂਸਰੀ ਪਾਰਟੀ 'ਚ ਕੋਈ ਬਹੁਤ ਵੱਡਾ ਚਿਹਰਾ ਤੇ ਗੱਲ ਸਮਝ ਆਉਂਦੀ ਹੈ ਜਿਹਦੇ ਨਾਲ ਸਮਰਥਨ ਹੈ, ਅਗਰ ਦੂਸਰੀ ਪਾਰਟੀ ਦਾ ਕੋਈ ਐਂਟੀ ਇਨਕੰਬੈਂਸੀ ਵਾਲਾ ਲੀਡਰ ਲਿਆਏ ਆਮ ਆਦਮੀ ਪਾਰਟੀ ਵਾਲੇ, ਉਹ ਵੀ ਬੈਕ ਮਾਰ ਸਕਦਾ ਹੈ। ਸੋ ਬਹੁਤ ਸਾਰੀਆਂ ਜਿਹੜੀਆਂ ਸਥਿਤੀਆਂ ਨੇ ਡਾਵਾਂ ਡੋਲ ਨੇ। ਔਰ Jalandhar ਜਿਹਾ ਜ਼ਿਲ੍ਹਾ ਲੋਕ ਸਭਾ ਦਾ ਜਿਹਦੇ ਵਿੱਚ ਕਈ ਕੈਂਡੀਡੇਟ ਨੇ ਵੱਖ-ਵੱਖ ਪਾਰਟੀਆਂ ਦੇ ਜਿਹੜੇ ਪਲਟੀਆਂ ਮਾਰ ਸਕਦੇ ਨੇ। ਸੋ Jalandhar ਦੇ ਵਿੱਚ ਕਿਸੇ ਦੀ ਮਜਬੂਰੀ ਹੈ, ਕਿਸੇ ਦਾ ਮੌਕਾ ਹੈ। ਸੋ Jalandhar ਨੂੰ ਲੈ ਕੇ ਵੀ ਇਹ ਗੱਲ ਮੈਂ ਸਾਫ਼ ਕਰਦਾ, ਕਈ ਕੈਂਡੀਡੇਟ ਨੇ ਜਿਹੜੇ ਹਜੇ ਵੀ ਦੂਜੀਆਂ ਪਾਰਟੀਆਂ 'ਚ ਛਾਲਾਂ ਮਾਰ ਸਕਦੇ ਨੇ। ਸੋ ਉਹਨਾਂ ਦੀਆਂ ਆਪਣੀਆਂ ਪਾਰਟੀਆਂ ਦੇ ਨਾਲ ਨਾਰਾਜ਼ਗੀ ਵੀ ਕਿਤੇ ਨਾ ਕਿਤੇ ਇਹਦੇ ਪਿੱਛੇ ਕਾਰਨ ਹੈ।
ਡੱਲਾ ਜੀ, ਗੱਲ ਅਕਾਲੀ ਦਲ ਦੀ ਆਪਾਂ ਕਰ ਲਈਏ ਤਾਂ ਅਕਾਲੀ ਦਲ ਜਿਹੜਾ ਹੈ BJP ਤੋਂ ਵੱਖਰਾ ਸਟੈਂਡ ਲੈ ਕੇ ਆਪਣੇ ਆਪ ਨੂੰ ਤਕੜਾ ਕਿਉਂ ਮਹਿਸੂਸ ਕਰ ਰਿਹਾ ਹੈ? ਤੇ ਅਗਰ ਆਪਾਂ ਸੁਖਬੀਰ ਬਾਦਲ ਵੱਲੋਂ ਜਾਂ ਅਕਾਲੀ ਦਲ ਵੱਲੋਂ ਜਿਹੜੀ ਪੰਜਾਬ ਬਚਾਓ ਯਾਤਰਾ ਦੀ ਸ਼ੁਰੂਆਤ ਕੀਤੀ ਗਈ ਹੈ, ਪੰਜਾਬ ਬਚਾਓ ਯਾਤਰਾ ਕੱਢੀ ਜਾ ਰਹੀ ਹੈ, ਉਸ ਨੂੰ ਲੈ ਕੇ ਤੁਹਾਡਾ ਕੀ ਕਹਿਣਾ ਹੈ, ਕਿੰਨੀ ਕੁ ਸਫਲ ਰਹਿਣ ਵਾਲੀ ਔਰ ਕਿੰਨਾ ਕੁ ਇਸਦਾ ਪੋਜ਼ਿਟਿਵ ਇੰਪੈਕਟ ਜੋ ਹੈ ਅਕਾਲੀ ਦਲ ਨੂੰ ਮਿਲ ਸਕਦਾ ਹੈ, ਇਸ ਦੇ ਉੱਪਰ ਤੁਸੀਂ ਕੀ ਕਹੋਗੇ?
ਹਰਜੋਤ ਜੀ, ਬਹੁਤ ਅਹਿਮ ਤੁਸੀਂ ਸਵਾਲ ਕੀਤਾ ਹੈ। ਸ਼੍ਰੋਮਣੀ ਅਕਾਲੀ ਦਲ ਇਹ ਸੋਚ ਰਿਹਾ ਹੈ ਕਿ ਪੰਜਾਬ ਬਚਾਓ ਯਾਤਰਾ ਦੇ ਨਾਲ ਵੱਡਾ ਹੁੰਗਾਰਾ ਮਿਲੇਗਾ, ਇਸ ਕਰਕੇ ਲਗਾਤਾਰ ਪੰਜਾਬ ਬਚਾਓ ਯਾਤਰਾ ਜਾਰੀ ਰੱਖੀ ਜਾ ਰਹੀ ਹੈ। ਭਾਵੇਂ ਕੋਡ ਆਫ ਕੰਡਕਟ ਲੱਗ ਗਿਆ, ਲੇਕਿਨ ਇਸ ਯਾਤਰਾ ਨੂੰ ਕੱਢਿਆ ਜਾ ਰਿਹਾ ਹੈ। ਕੱਲ ਵੀ sukhbir singh badal ਹੋਣਾ ਦੇ ਜਿਹੜੇ ਜਿਹੜਾ ਕਾਫਲਾ ਸੀ, ਉਹਦੇ 'ਚ ਵੱਡੀ ਗਿਣਤੀ ਦੇ ਵਿੱਚ ਲੋਕ ਵੀ ਸੀ ਔਰ ਔਰ ਉਹਦੇ ਵਿੱਚ ਵਾਹਨ ਵੀ ਸੀ। ਕਾਰਾਂ ਆਮ ਤੌਰ ਤੇ ਅਸੀਂ ਵੇਖੀਆਂ, ਟਰਾਲੀਆਂ ਵੇਖੀਆਂ। ਅਸਲ 'ਚ ਕਿਤੇ ਨਾ ਕਿਤੇ ਅਕਾਲੀ ਦਲ ਨੂੰ ਲੱਗਦਾ ਹੈ ਕਿ ਪੰਜਾਬ ਬਚਾਓ ਯਾਤਰਾ ਦੇ ਜ਼ਰੀਏ ਔਰ ਜਦੋਂ ਅਸੀਂ ਪੰਥਕ ਮੁੱਦਿਆਂ ਤੇ ਵਾਪਸ ਮੁੜ ਆਏ ਹਾਂ, ਜਦੋਂ ਅਸੀਂ ਭਾਰਤੀ ਜਨਤਾ ਪਾਰਟੀ ਨਾਲ ਸਮਝੌਤਾ ਨਹੀਂ ਕੀਤਾ, ਤੇ ਪੰਜਾਬ ਦੇ ਲੋਕ ਸ਼੍ਰੋਮਣੀ ਅਕਾਲੀ ਦਲ ਵੱਲ ਮੁੜਨਗੇ। ਇਹ ਭਰੋਸਾ ਹੈ sukhbir singh badal ਨੂੰ। ਜਿਵੇਂ ਰਾਹੁਲ ਗਾਂਧੀ ਨੂੰ ਲੱਗਦਾ ਹੈ ਕਿ ਭਾਰਤ ਜੋੜੋ ਯਾਤਰਾ ਦੇ ਨਾਲ ਉਹਨਾਂ ਦੀ ਪਾਰਟੀ ਤਕੜੀ ਹੋਈ ਹੈ, ਡੈਮੋਕ੍ਰੈਟਿਕ ਪਾਰਟੀ ਦੇ ਤੌਰ ਤੇ ਲੋਕ ਕਾਂਗਰਸ ਨਾਲ ਆਉਣਗੇ। ਜਿਵੇਂ ਕਾਂਗਰਸ ਪਾਰਟੀ ਦੇ ਲੀਡਰਾਂ ਨੂੰ ਲੱਗਦਾ ਹੈ ਕਿ ਭਾਰਤ ਬਚਾਓ ਨਿਆਂ ਯਾਤਰਾ ਉਹ ਕੱਢੀ ਹੈ ਰਾਹੁਲ ਗਾਂਧੀ ਨੇ, ਪਾਰਟ ਟੂ ਜਿਹਨੂੰ ਅਸੀਂ ਕਹਿੰਦੇ ਹਾਂ, ਉਹਨੂੰ ਵੀ ਭਰਵਾਂ ਹੁੰਗਾਰਾ ਮਿਲਿਆ। ਸੋ ਕਾਂਗਰਸ ਪਾਰਟੀ ਨੂੰ ਵੀ ਲੱਗਦਾ ਹੈ ਕਿ ਉਹਦੇ ਨਾਲ ਸਾਨੂੰ ਤਕੜਾ ਸਮਰਥਨ ਮਿਲੇਗਾ। ਜਿਵੇਂ ਭਾਰਤੀ ਜਨਤਾ ਪਾਰਟੀ ਨੂੰ ਲੱਗਦਾ ਹੈ ਕਿ ਅਸੀਂ ਇੱਕ ਵੱਡਾ ਵਾਅਦਾ ਪੂਰਾ ਕੀਤਾ ਹੈ ਸ਼੍ਰੀ ਰਾਮ ਮੰਦਿਰ ਦੇ ਨਿਰਮਾਣ ਦਾ, ਔਰ ਉਹਦੇ ਕਰਕੇ ਦੇਸ਼ 'ਚ ਲੋਕ ਸਾਨੂੰ ਵੋਟਾਂ ਪਾਉਣਗੇ ਕਿਉਂਕਿ ਅਸੀਂ ਇੱਕ ਵੱਡਾ ਵਾਅਦਾ, ਧਾਰਮਿਕ ਵਾਅਦਾ ਪੂਰਾ ਕੀਤਾ ਹੈ। ਜਿਵੇਂ ਆਮ ਆਦਮੀ ਪਾਰਟੀ ਨੂੰ ਲੱਗਦਾ ਹੈ ਕਿ ਦਿੱਲੀ 'ਚ ਔਰ ਪੰਜਾਬ 'ਚ ਅਸੀਂ ਜ਼ੀਰੋ ਬਿੱਲ ਦੇ ਦਿੱਤੇ ਨੇ, ਅਸੀਂ ਮੁਫਤ ਬਿਜਲੀ ਨੱਬੇ ਪਰਸੈਂਟ ਦੇ ਕਰੀਬ ਲੋਕਾਂ ਨੂੰ ਦਿੱਤੀ ਹੈ, ਅਸੀਂ ਮੁਹੱਲਾ ਕਲੀਨਿਕ ਬਣਾਏ ਨੇ, ਅਸੀਂ ਸਰਕਾਰੀ ਨੌਕਰੀਆਂ ਦਿੱਤੀਆਂ ਨੇ। ਪੰਜਾਬ 'ਚ ਜਿਵੇਂ ਭਗਵੰਤ ਮਾਨ ਬਿਆਲੀ ਹਜ਼ਾਰ ਤੋਂ ਜ਼ਿਆਦਾ ਨੌਕਰੀਆਂ ਦਾ ਅੰਕੜਾ ਪੇਸ਼ ਕਰਦੇ ਨੇ। ਇਹਨਾਂ ਹਾਲਾਤਾਂ ਦੇ ਵਿੱਚ ਇਹਨਾਂ ਸਾਰੀਆਂ ਧਿਰਾਂ ਨੂੰ ਲੱਗਦਾ ਹੈ ਕਿ ਜਦੋਂ ਅਸੀਂ ਕੁਝ ਖਾਸ ਲੋਕਾਂ ਲਈ ਕੀਤਾ ਤੇ ਸਾਨੂੰ ਵੋਟਾਂ ਪੈਣਗੀਆਂ। ਜਦੋਂ ਹੁਣ ਮੈਂ ਅਕਾਲੀ ਦਲ ਦੀ ਗੱਲ ਕਰਦਾ, ਅਕਾਲੀ ਦਲ ਨੇ ਕੱਲ ਪੋਲੀਟੀਕਲ ਅਫੇਅਰਸ ਕਮੇਟੀ ਦੀ List ਜਾਰੀ ਕੀਤੀ। ਵੱਡੀ ਗਿਣਤੀ ਦੇ ਵਿੱਚ ਵੱਖ-ਵੱਖ ਆਗੂਆਂ ਨੂੰ ਪੀਏਸੀ ਦਾ ਮੈਂਬਰ ਬਣਾਇਆ ਗਿਆ, ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਬਹੁਤ ਅਹਿਮ ਕਮੇਟੀ ਮੰਨੀ ਜਾਂਦੀ ਹੈ। ਇਸ ਤੋਂ ਪਹਿਲਾਂ ਕਈ ਜਿਹੜੇ ਲੋਕ ਸਭਾ ਵਿਧਾਨ ਸਭਾ ਹਲਕੇ ਸੀ, ਵਿਧਾਨ ਸਭਾ ਹਲਕਿਆਂ ਦੇ ਇੰਚਾਰਜ ਬਣਾਏ ਗਏ ਨੇ ਔਰ ਪੂਰੀ ਤਿਆਰੀ ਸ਼੍ਰੋਮਣੀ ਅਕਾਲੀ ਦਲ ਕਰ ਰਿਹਾ ਹੈ ਕਿ ਅਸੀਂ ਪੰਥਕ ਮੁੱਦਿਆਂ ਤੇ ਮੁੜ ਆਏ ਹਾਂ, ਆਪਣੇ ਪੰਜਾਬ ਔਰ ਪੰਥ ਨਾਲ ਜੁੜੇ ਮੁੱਦਿਆਂ ਤੇ ਸਟੈਂਡ ਲਈ ਬੈਠੇ ਹਾਂ। ਅਜਿਹੇ ਹਾਲਾਤਾਂ ਦੇ ਵਿੱਚ ਕਿਤੇ ਨਾ ਕਿਤੇ ਪੰਜਾਬ ਦੇ ਲੋੜ ਲੋਕ ਵਾਪਸ ਸ਼੍ਰੋਮਣੀ ਅਕਾਲੀ ਦਲ ਨੂੰ ਇਹਨਾਂ ਚੋਣਾਂ 'ਚ ਵੋਟਾਂ ਪਾਉਣਗੇ। ਦੇਖੋ, ਤੇਰਾਂ ਸੀਟਾਂ ਨੇ, ਕਈ ਸੀਟਾਂ ਤਾਂ ਤੈਅ ਨੇ। Bhatinda ਦੇ ਵਿੱਚ ਹਰਸਿਮਰਤ ਕੌਰ ਬਾਦਲ ਦਾ ਤੈਅ ਲੜਨਾ ਮੰਨਿਆ ਜਾ ਰਿਹਾ ਹੈ। ਸੁਖਬੀਰ ਬਾਦਲ ਨੇ ਖੁਦ ਚੋਣ ਲੜਨੀ ਨਹੀਂ।
bikram ਸਿੰਘ majithia ਖਡੂਰ ਸਾਹਿਬ ਤੋਂ ਲਗਭਗ ਤੈਅ ਮੰਨੇ ਜਾ ਰਹੇ ਨੇ ਪਿਛਲੇ ਕੁਝ ਦਿਨਾਂ ਤੋਂ, ਜਦੋਂ ਤੋਂ ਵੱਖ-ਵੱਖ ਵਿਧਾਇਕਾਂ ਔਰ ਸਾਬਕਾ ਵਿਧਾਇਕਾਂ ਔਰ ਹਲਕਾ ਇੰਚਾਰਜਾਂ ਦੇ ਨਾਲ ਗੱਲ ਕੀਤੀ ਹੈ sukhbir singh badal ਨੇ। ਸੋ ਕਈ ਸੀਟਾਂ ਤਾਂ ਅਜਿਹੀਆਂ ਨੇ ਜਿਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੂੰ ਪਤਾ ਹੈ ਕਿ ਸਾਡੇ ਕੋਲੇ ਕੋਈ ਬਹੁਤੀ ਚੁਆਇਸ ਨਹੀਂ ਹੈ, ਸਾਡੇ ਕੋਲੇ ਜਿਹੜੇ ਲੀਡਰ ਉਪਲਬਧ ਨੇ ਅਸੀਂ ਉਹਨਾਂ ਨੂੰ ਮੈਦਾਨ ਦੇ ਵਿੱਚ ਉਤਾਰਨਾ ਹੈ। ਔਰ ਮੈਨੂੰ ਇਹ ਲੱਗਦਾ ਹੈ ਕਿ ਇਸ ਵਾਰ ਸ਼੍ਰੋਮਣੀ ਅਕਾਲੀ ਦਲ ਤੇਰਾਂ ਦੀਆਂ ਤੇਰਾਂ ਸੀਟਾਂ ਤੇ ਉਮੀਦਵਾਰ ਤਾਂ ਉਤਾਰੇਗਾ, ਲੇਕਿਨ ਜਿੱਤਣ ਦੀ ਉਮੀਦ ਹੈ ਜਿਹੜੀ ਉਹ ਕੁਝ ਸੀਟਾਂ ਤੇ ਫੋਕਸ ਕਰਕੇ ਮਿਹਨਤ ਕਰੇਗਾ ਔਰ ਬਾਕੀ ਸੀਟਾਂ ਤੇ ਵੇਖੇਗਾ ਕਿ ਪੰਜਾਬ ਦੇ ਲੋਕ ਜਦੋਂ ਸ਼੍ਰੋਮਣੀ ਅਕਾਲੀ ਦਲ ਇੱਕ ਖੇਤਰੀ ਪਾਰਟੀ ਅਸਲ ਮੁੱਦਿਆਂ ਤੇ ਵਾਪਸ ਮੁੜੀ ਹੈ, ਪੰਜਾਬ ਦੇ ਮੁੱਦਿਆਂ ਤੇ ਵਾਪਸ ਮੁੜੀ ਹੈ, ਤੇ ਪੰਜਾਬ ਦੇ ਲੋਕ ਔਰ ਅਕਾਲੀ ਦਲ ਦਾ ਪੱਕਾ ਵੋਟ ਬੈਂਕ ਕਿੰਨਾ ਵਾਪਸ ਮੁੜਦਾ ਹੈ। ਵੀਹ ਸੌ ਬਾਈ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਵੋਟ ਬੈਂਕ ਕਾਫੀ ਘਟਿਆ, ਆਮ ਆਦਮੀ ਪਾਰਟੀ ਬਿਆਲੀ ਪਰਸੈਂਟ ਤੱਕ ਚਲੀ ਗਈ ਸੀ, ਕਾਂਗਰਸ ਦਾ ਵੀ ਵੋਟ ਪਰਸੈਂਟੇਜ ਘਟਿਆ, ਸ਼੍ਰੋਮਣੀ ਅਕਾਲੀ ਦਲ ਵੀ ਅਠਾਰਾਂ ਉੱਨੀ ਪਰਸੈਂਟ ਦੇ ਆਸ-ਪਾਸ ਮੇਰੀ ਜਾਣਕਾਰੀ ਮੁਤਾਬਕ ਆਇਆ ਹੈ। ਔਰ ਅਕਾਲੀ ਦਲ ਚਾਹੇਗਾ ਕਿ ਇਹ ਅਠਾਰਾਂ ਉੱਨੀ ਪਰਸੈਂਟ ਜਿਹੜਾ ਵੋਟ ਬੈਂਕ ਸੀ ਇਹ ਵੱਧ ਕੇ ਸ਼੍ਰੋਮਣੀ ਅਕਾਲੀ ਦਲ ਦਾ ਵੋਟ ਬੈਂਕ ਫਿਰ ਅਠਾਈ, ਉਨੱਤੀ, ਤੀਹ ਪਰਸੈਂਟ ਵਾਲੇ ਪਾਸੇ ਜਾਵੇ। ਔਰ ਅਗਰ ਉਨੱਤੀ ਤੀਹ ਦੇ ਪਾਸੇ ਸ਼੍ਰੋਮਣੀ ਅਕਾਲੀ ਦਲ ਜਾਂਦਾ ਹੈ, ਅਗਰ ਪੈਂਤੀ ਸੈਂਤੀ ਪਰਸੈਂਟ ਚਲਿਆ ਜਾਂਦਾ ਹੈ ਤੇ ਫਿਰ ਕਈ ਸੀਟਾਂ ਸ਼੍ਰੋਮਣੀ ਅਕਾਲੀ ਦਲ ਜਿੱਤੇਗਾ। ਅਗਰ ਤੀਹ ਪਰਸੈਂਟ ਤੇ ਵੀ ਵੋਟ ਬੈਂਕ ਆਉਂਦਾ ਹੈ ਤਾਂ ਵੀ ਅਕਾਲੀ ਦਲ ਜ਼ਰੂਰ ਸੀਟ ਜਿੱਤੇਗਾ। ਇਹ ਅਕਾਲੀ ਦਲ ਦਾ ਮੰਨਣਾ ਹੈ ਕਿ ਅਗਰ ਵੋਟ ਬੈਂਕ ਵਾਪਸ ਆਉਂਦਾ ਹੈ, ਕਿਉਂਕਿ ਜਿਹੜੀ ਪੰਜਾਬ ਬਚਾਓ ਯਾਤਰਾ ਹੈ ਅਕਾਲੀ ਦਲ ਉਹਨੂੰ ਇਸ ਰੂਪ 'ਚ ਵੇਖ ਰਿਹਾ ਹੈ ਕਿ ਬਹੁਤ ਵੱਡਾ ਸਮਰਥਨ ਲੋਕਾਂ ਦਾ ਸਾਨੂੰ ਮਿਲ ਰਿਹਾ ਹੈ। ਅਕਾਲੀ ਦਲ ਭਗਵੰਤ ਮਾਨ ਦੀ ਸਰਕਾਰ ਦੇ ਖਿਲਾਫ ਪੰਜਾਬ ਬਚਾਓ ਯਾਤਰਾ ਕੱਢ ਰਿਹਾ ਹੈ। ਜਿਵੇਂ ਭਾਰਤ ਜੋੜੋ ਯਾਤਰਾ narinder modi ਦੇ ਵਿਰੋਧ ਦੇ ਵਿੱਚ ਸੀ ਰਾਹੁਲ ਗਾਂਧੀ ਦੀ, ਕਿ ਅਸੀਂ ਡੈਮੋਕ੍ਰੈਟਿਕ ਤਰੀਕੇ ਨਾਲ ਸਾਰੇ ਭਾਈਚਾਰਿਆਂ ਨੂੰ ਨਾਲ ਲੈ ਕੇ ਚੱਲਾਂਗੇ, ਔਰ ਉਹ BJP ਤੇ ਕੱਟੜਵਾਦਤਾ ਦਾ ਇਲਜ਼ਾਮ ਲਾਉਂਦੇ ਸੀ ਰਾਹੁਲ ਗਾਂਧੀ ਔਰ ਕਾਂਗਰਸ ਵਾਲੇ। ਸੋ ਇਹਨਾਂ ਹਾਲਾਤਾਂ ਦੇ ਵਿੱਚ ਅਕਾਲੀ ਦਲ ਨੂੰ ਇਹ ਲੱਗਦਾ ਹੈ ਕਿ ਪੰਜਾਬ ਬਚਾਓ ਯਾਤਰਾ ਸਾਡਾ ਵੋਟ ਪਰਸੈਂਟੇਜ ਵਾਪਸ ਦੇਵੇਗੀ, ਕਿਉਂਕਿ ਬਹੁਤ ਵੱਡਾ ਹੁੰਗਾਰਾ ਪੰਜਾਬ ਬਚਾਓ ਯਾਤਰਾ 'ਚ ਮਿਲ ਰਿਹਾ। ਹੁਣ ਦੇਖਣ ਵਾਲੀ ਗੱਲ ਇਹ ਰਹਿਣੀ ਹੈ ਕਿ ਕੀ ਲੋਕ ਅਕਾਲੀ ਦਲ ਨੂੰ ਵੋਟ ਉਸੇ ਤਰ੍ਹਾਂ ਪਾਉਣਗੇ ਜਿਵੇਂ ਪਹਿਲਾਂ ਪਾਉਂਦੇ ਸੀ। ਅਗਰ ਤਾਂ ਪਾ ਗਏ ਫਿਰ ਤਾਂ ਸ਼੍ਰੋਮਣੀ ਅਕਾਲੀ ਦਲ ਵਾਪਸ ਆਪਣੀ ਜਿਹੜੀ ਜਿਹੜੀ ਉਹਨਾਂ ਦੀ ਗੁੰਮੀ ਹੋਈ ਤਾਕਤ ਸੀ ਉਹਨੂੰ ਹਾਸਲ ਕਰ ਲਏਗਾ, ਕਿਉਂਕਿ ਮੁਕਾਬਲਾ ਵੀ ਪੰਜ ਕੋਣੀ ਬਣ ਰਿਹਾ ਪੰਜਾਬ 'ਚ। ਬਹੁਜਨ ਸਮਾਜ ਪਾਰਟੀ ਵੀ ਹੈ, ਆਪ ਹੈ, ਕਾਂਗਰਸ ਹੈ, BJP ਹੈ, ਆਪਣੇ ਦਮ ਤੇ ਸਾਰੇ ਉਮੀਦਵਾਰ ਨਿਕਲ ਰਹੇ ਨੇ। ਸੋ ਉਮੀਦਾਂ ਸ਼੍ਰੋਮਣੀ ਅਕਾਲੀ ਦਲ ਨੂੰ ਵੀ ਹੈ। ਸੂਚੀ ਦੀ ਜਿਹੜੀ ਗੱਲ ਹੈ, ਅਕਾਲੀ ਦਲ ਵੀ ਅੱਜ ਕੱਲ੍ਹ ਦੇ ਵਿੱਚ ਕੁਝ ਮੈਂਬਰਾਂ ਦੀ ਸੂਚੀ ਜਾਰੀ ਕਰ ਸਕਦਾ।
ਡੱਲਾ ਜੀ, ਗੱਲ ਆਪਾਂ ਕਾਂਗਰਸ ਪਾਰਟੀ ਦੀ ਹੀ ਕਰੀਏ ਤਾਂ ਕਾਂਗਰਸ ਪਾਰਟੀ ਨੇ ਕੱਲ੍ਹ ਆਪਣਾ ਘੋਸ਼ਣਾ ਪੱਤਰ ਜਾਰੀ ਕਰਕੇ ਤਕਰੀਬਨ ਪੱਚੀ ਗਰੰਟੀਆਂ ਦੇ ਦਿੱਤੀਆਂ ਨੇ। ਸੋ ਇਹ ਪੱਚੀ ਗਰੰਟੀਆਂ ਆਪਣੇ ਆਪ ਵਿੱਚ ਬਹੁਤ ਵੱਡਾ ਐਲਾਨ ਅਸੀਂ ਇਹਨੂੰ ਮੰਨ ਸਕਦੇ ਹਾਂ ਕਿ ਜੇਕਰ ਕਾਂਗਰਸ ਦੀ ਸਰਕਾਰ ਆਂਦੀ ਹੈ ਤੇ ਜਿਹੜੀਆਂ ਗਰੰਟੀਆਂ ਦਿੱਤੀਆਂ ਗਈਆਂ ਨੇ ਇਹ ਪੂਰੀਆਂ ਹੁੰਦੀਆਂ ਨੇ, ਕਿਵੇਂ ਕੀਤੀਆਂ ਜਾਣਗੀਆਂ? ਕਿਉਂਕਿ ਘੋਸ਼ਣਾ ਪੱਤਰ ਦੇਖ ਕੇ ਤਾਂ ਇੰਜ ਲੱਗਦਾ ਹੈ ਕਿ ਜੇਕਰ ਇਹ ਪੱਚੀ ਗਰੰਟੀਆਂ ਲਾਗੂ ਹੋ ਗਈਆਂ ਤਾਂ ਦੇਸ਼ ਵਿੱਚ ਤਾਂ ਕ੍ਰਾਂਤੀ ਹੀ ਆ ਜਾਏਗੀ। ਤੁਸੀਂ ਇਸ ਘੋਸ਼ਣਾ ਪੱਤਰ ਨੂੰ ਵੇਖਦਿਆਂ ਹੋਇਆਂ, ਇਹ ਸਾਰੀ ਜਿਹੜੀ ਗਰੰਟੀਆਂ ਦੀ ਸੂਚੀ ਹੈ ਇਸ ਨੂੰ ਵੇਖਦਿਆਂ ਹੋਇਆਂ ਕੀ ਕਹਿਣਾ ਚਾਹੋਗੇ?
ਹਰਜੋਤ ਜੀ, ਜਿੱਥੋਂ ਤੱਕ ਗੱਲ ਰਹਿ ਗਈ ਕਾਂਗਰਸ ਦੀ, ਕੱਲ ਕਾਂਗਰਸ ਨੇ ਆਪਣਾ ਚੋਣ ਮੈਨੀਫੈਸਟੋ ਜਾਰੀ ਕਰ ਦਿੱਤਾ। ਅਕਾਲੀ ਦਲ ਦਾ ਚੋਣ ਮੈਨੀਫੈਸਟੋ ਆਉਣਾ ਹੈ ਪੰਜਾਬ 'ਚ, ਆਮ ਆਦਮੀ ਪਾਰਟੀ ਦਾ ਆਉਣਾ ਹੈ, BJP ਦੀ ਮੈਨੀਫੈਸਟੋ ਕਮੇਟੀ ਬਣੀ ਆ, ਉਹਨਾਂ ਦਾ ਵੀ ਆਉਣਾ ਹੈ। ਪਰ ਕਾਂਗਰਸ ਨੇ ਆਪਣਾ ਚੋਣ ਮੈਨੀਫੈਸਟੋ ਜਾਰੀ ਕਰਕੇ ਪੱਚੀ ਗਰੰਟੀਆਂ ਦਿੱਤੀਆਂ ਨੇ। ਇੱਕ ਤਰੀਕੇ ਦਾ ਇਹਨੂੰ ਨਿਆਂ ਪੱਤਰ ਵੀ ਕਿਹਾ ਗਿਆ। ਹੁਣ ਜਿਹੜੀਆਂ ਪੱਚੀ ਗਰੰਟੀਆਂ ਨੇ ਕਾਂਗਰਸ ਪਾਰਟੀ ਦੀਆਂ, ਉਹ ਗਰੰਟੀਆਂ ਤਾਂ ਬਹੁਤ ਵੱਡੀਆਂ, ਕਿ ਲੋਕ ਉਹਨਾਂ ਗਰੰਟੀਆਂ ਤੇ ਭਰੋਸਾ ਕਰਨਗੇ, ਗੱਲ ਇੱਥੇ ਆ ਕੇ ਟਿਕਦੀ ਹੈ। ਹੁਣ ਸਭ ਤੋਂ ਵੱਡੀ ਗਰੰਟੀ ਤਾਂ ਇਹ ਦਿੱਤੀ ਹੈ ਕਿ ਸਰਕਾਰੀ ਨੌਕਰੀਆਂ ਮੁਲਕ ਦੇ ਵਿੱਚ ਪੰਜਾਹ ਪਰਸੈਂਟ ਮਹਿਲਾਵਾਂ ਲਈ ਰਾਖਵੀਆਂ ਕੀਤੀਆਂ ਜਾਣਗੀਆਂ। ਪਿਛਲੀ ਜਿਹੜੀ ਹੁਣ ਕੁਝ ਮਹੀਨੇ ਪਹਿਲਾਂ ਲੋਕ ਸਭਾ ਤੇ ਰਾਜ ਸਭਾ ਦਾ ਸੈਸ਼ਨ ਸੀ, ਉਹਦੇ ਵਿੱਚ ਮਹਿਲਾਵਾਂ ਨੂੰ ਪੰਜਾਹ ਪਰਸੈਂਟ ਸੀਟਾਂ ਲੋਕ ਸਭਾ, ਵਿਧਾਨ ਸਭਾ, ਹਰ ਜਗ੍ਹਾ ਉਹਦਾ ਬਿੱਲ ਪਾਸ ਕੀਤਾ ਗਿਆ ਸੀ, ਉਹ ਕਾਨੂੰਨ ਬਣ ਗਿਆ। ਪਰ ਕਹਿੰਦੇ ਉਹ ਵੀਹ ਸੌ ਸਤਾਈ ਜਾਂ ਉਨੱਤੀ ਤੱਕ ਕਿਤੇ ਜਾ ਕੇ ਲਾਗੂ ਹੋਏਗਾ। ਹੁਣ ਕੀ ਗਰੰਟੀ ਹੈ ਕਿ ਅਗਰ ਕਾਂਗਰਸ ਕਹਿੰਦੀ ਹੈ ਕਿ ਅਸੀਂ ਪੰਜਾਹ ਪਰਸੈਂਟ ਸਰਕਾਰੀ ਨੌਕਰੀਆਂ ਮਹਿਲਾਵਾਂ ਲਈ ਰਾਖਵੀਆਂ ਕਰਾਂਗੇ, ਕੀ ਗਰੰਟੀ ਹੈ ਕਿੰਨੀ ਦੇਰ ਚ ਕਰਨਗੇ, ਕੀ ਕਾਨੂੰਨੀ ਤੌਰ ਤੇ ਕਰ ਸਕਦੇ ਨੇ ਜਾਂ ਨਹੀਂ ਕਰ ਸਕਦੇ? ਇਹਦੇ ਉੱਪਰ ਮੁਲਕ 'ਚ ਡਿਬੇਟ ਹੋਣੀ ਚਾਹੀਦੀ ਹੈ। ਕਿਸੇ ਵੀ ਪੋਲੀਟੀਕਲ ਪਾਰਟੀ ਵੱਲੋਂ ਇਹ ਕਹਿ ਦੇਣ ਨਾਲ ਕਿ ਅਸੀਂ ਪੰਜਾਹ ਪਰਸੈਂਟ ਨੌਕਰੀਆਂ ਮਹਿਲਾਵਾਂ ਨੂੰ ਦਵਾਂਗੇ, ਨਹੀਂ ਮੰਨਣਾ ਚਾਹੀਦਾ। ਸਾਨੂੰ ਡਿਬੇਟ ਕਰਨੀ ਚਾਹੀਦੀ ਹੈ, ਪੁੱਛਣੇ ਚਾਹੀਦੇ ਨੇ ਸਵਾਲ ਕਿ ਤੁਸੀਂ ਕਾਨੂੰਨ ਦੇ ਮੁਤਾਬਕ ਸਾਨੂੰ ਸਮਝਾਓ ਕਿ ਇਹ ਸੰਭਵ ਹੈ। ਹੁਣ ਦੂਸਰੀ ਉਹਨਾਂ ਨੇ ਵੱਡੀ ਗੱਲ ਕੀਤੀ ਹੈ ਕਿ ਤੀਹ ਲੱਖ ਸਰਕਾਰੀ ਨੌਕਰੀਆਂ ਅਸੀਂ ਦਵਾਂਗੇ ਹਰ ਸਾਲ, ਹਰ ਸਾਲ ਤੀਹ ਲੱਖ ਸਰਕਾਰੀ ਨੌਕਰੀਆਂ, ਇਹ ਬਹੁਤ ਵੱਡਾ ਅੰਕੜਾ ਹੈ। ਹਰ ਸਾਲ ਤੀਹ ਲੱਖ ਸਰਕਾਰੀ ਨੌਕਰੀਆਂ ਦਾ ਅੰਕੜਾ ਬਹੁਤ ਵੱਡਾ ਹੈ। ਜਾਤੀ ਆਧਾਰਿਤ ਜਨਗਣਨਾ ਕਰਵਾਉਣ ਦੀ ਗੱਲ ਉਹਨਾਂ ਨੇ ਕਹੀ ਹੈ, ਇਹ ਗੱਲ ਸਮਝ ਆਉਂਦੀ ਹੈ, ਕੋਈ ਵੀ ਸਰਕਾਰ ਦੇਸ਼ ਦੇ ਵਿੱਚ ਜਨਗਣਨਾ ਕਰਾ ਸਕਦੀ ਹੈ। ਹਾਲੇ ਤੱਕ ਵੀਹ ਸੌ ਗਿਆਰਾਂ ਦੀ ਜਨਗਣਨਾ ਦੇ ਅੰਕੜੇ ਚੱਲ ਰਹੇ ਨੇ, ਔਰ ਜੇ ਮੈਂ ਪੰਜਾਬ ਦੀ ਗੱਲ ਕਰਾਂ ਤੇ ਵੀਹ ਸੌ ਗਿਆਰਾਂ ਦੀ ਜਨਗਣਨਾ ਦੇ ਮੁਤਾਬਕ ਪੰਜਾਬ ਦੇ ਵਿੱਚ ਸਿੱਖ ਭਾਈਚਾਰੇ ਦੀ ਦੀ ਗਿਣਤੀ ਹੈ ਜਿਹੜੀ ਉਹ ਸਤਵੰਜਾ ਦਸ਼ਮਲਵ ਛੇ ਨੌ ਦੇ ਕਰੀਬ ਹੈ। ਸੋ ਲਗਭਗ ਪੌਣੇ ਅਠਵੰਜਾ ਪਰਸੈਂਟ ਜਾਂ ਅਠਵੰਜਾ ਪਰਸੈਂਟ ਅਸੀਂ ਕਹਿ ਸਕਦੇ ਹਾਂ ਸਿੱਖ ਭਾਈਚਾਰੇ ਦੇ ਸਾਡੇ ਲੋਕ ਨੇ। ਹਿੰਦੂ ਭਾਈਚਾਰੇ ਦੇ ਜਿਹੜੇ ਲੋਕ ਨੇ ਪੰਜਾਬ ਦੇ ਵਿੱਚ ਉਹ ਸੈਂਤੀ ਅਠੱਤੀ ਪਰਸੈਂਟ ਦੇ ਕਰੀਬ ਉਹਨਾਂ ਦੀ ਜਨਸੰਖਿਆ ਹੈ। ਮੁਸਲਿਮ ਭਾਈਚਾਰੇ ਦੇ ਲੋਕ ਦੋ ਪਰਸੈਂਟ ਦੇ ਕਰੀਬ ਨੇ, ਇੱਕ ਪੁਆਇੰਟ ਨੌਂ ਤਿੰਨ ਦੇ ਕਰੀਬ।
ਔਰ ਕ੍ਰਿਸਚਨ ਭਾਈਚਾਰੇ ਦੇ ਲੋਕ ਸਾਡੇ ਇੱਕ ਪੁਆਇੰਟ ਦੋ ਛੇ, ਉਹ ਵੀ ਸਵਾ ਡੇਢ ਡੇਢ ਪਰਸੈਂਟ ਦੇ ਕਰੀਬ ਪੰਜਾਬ ਦੇ ਵਿੱਚ ਨੇ। ਸਾਰੇ ਵੱਖ-ਵੱਖ ਭਾਈਚਾਰੇ ਨੇ, ਕੁਝ ਹੋਰ ਵੀ ਸਾਡੇ ਭਾਈਚਾਰੇ ਹੋਣਗੇ। ਸੋ ਜਾਤੀ ਜਨਗਣਨਾ ਦਾ ਮੁੱਦਾ ਬਹੁਤ ਵੱਡਾ ਬਣਾਇਆ ਕਾਂਗਰਸ ਪਾਰਟੀ ਨੇ ਔਰ ਉਹ ਚਾਹੁੰਦੇ ਨੇ ਕਿ ਮੁਲਕ ਦੇ ਵਿੱਚ ਸਾਰੇ ਜਿਹੜੇ ਸਾਡੇ ਭਾਈਚਾਰੇ ਨੇ, ਜਾਤੀਆਂ ਨੇ, ਉਹਨਾਂ ਦੀ ਜਨਗਣਨਾ ਕੀਤੀ ਜਾਵੇ, ਕਿਉਂਕਿ ਕਾਨੂੰਨੀ ਤੌਰ ਤੇ ਇਹਦਾ ਪ੍ਰਬੰਧ ਹੈ ਜਿਹੜਾ ਸਾਡੇ ਸੰਵਿਧਾਨ ਦੇ ਵਿੱਚ ਹੈ। ਇਸ ਤੋਂ ਬਾਅਦ ਖੇਤੀ ਨੂੰ ਜੀਐਸਟੀ ਮੁਕਤ ਕਰਨ ਦਾ ਇੱਕ ਵੱਡਾ ਵਾਅਦਾ ਕਾਂਗਰਸ ਵੱਲੋਂ ਕੀਤਾ ਗਿਆ ਹੈ। ਔਰ ਜਿਹੜੇ ਨਰੇਗਾ ਦੇ ਕਾਮੇ ਨੇ ਸਾਡੇ, ਨਰੇਗਾ ਦੇ ਜਿਹੜੇ ਲੋਕ ਮਜ਼ਦੂਰ ਨੇ, ਉਹਨਾਂ ਦੇ ਲਈ ਐਲਾਨ ਵੱਡਾ ਹੈ, ਚਾਰ ਸੌ ਰੁਪਏ ਉਹਨਾਂ ਨੂੰ ਜਿਹੜੀ ਹੈ ਦਿਹਾੜੀ ਦੀ ਮੰਗ ਹੈ। ਔਰ ਕਿਸਾਨਾਂ ਦੇ ਲਈ ਐਮਐਸਪੀ ਤੇ ਖਰੀਦ ਦਾ ਕਾਨੂੰਨ, ਉਹਦੀ ਗਰੰਟੀ, ਕਿਉਂਕਿ ਕਿਸਾਨ ਲਗਾਤਾਰ ਇਹ ਮੰਗ ਕਰ ਰਹੇ ਨੇ। ਭਾਰਤੀ ਜਨਤਾ ਪਾਰਟੀ ਨਾਲ ਰੇੜਕਾ ਹੀ ਕਿਸਾਨਾਂ ਦਾ ਇਹ ਹੈ ਕਿ ਭਾਰਤੀ ਜਨਤਾ ਪਾਰਟੀ ਨੇ ਕਿਸਾਨਾਂ ਨੂੰ ਕਿਸਾਨਾਂ ਦੀ ਮੰਗ ਨਹੀਂ ਮੰਨੀ ਔਰ ਜਿਹੜੀਆਂ ਮੁੱਖ ਫਸਲਾਂ ਨੇ ਮੁਲਕ 'ਚ, ਉਹਨਾਂ ਦੀ ਐਮਐਸਪੀ ਤੇ ਖਰੀਦ ਦਾ ਕੋਈ ਕਾਨੂੰਨ ਨਹੀਂ ਬਣਾਇਆ। ਹੁਣ ਕਾਂਗਰਸ ਕਹਿ ਰਹੀ ਹੈ ਕਿ ਅਸੀਂ ਕਿਸਾਨਾਂ ਦੇ ਲਈ ਐਮਐਸਪੀ ਤੇ ਖਰੀਦ ਦਾ ਕਾਨੂੰਨ ਬਣਾਵਾਂਗੇ ਔਰ ਅਗਰ ਕਾਂਗਰਸ ਇਸ ਗੱਲ ਨੂੰ ਮੰਨ ਲੈਂਦੀ ਹੈ, ਅਗਰ ਸਰਕਾਰ ਚਾਹੁੰਦੀ ਹੈ, ਇਹ ਕਾਨੂੰਨ ਬਣਾ ਦਿੰਦੀ ਹੈ, ਤੇ ਗੱਲ ਬਹੁਤ ਵੱਡੀ ਹੋਣੀ ਹੈ। ਪਰ ਸਵਾਲ ਇਹ ਹੈ, BJP ਕਹਿ ਰਹੀ ਹੈ ਕਿ ਇਹਦੇ ਲਈ ਬਹੁਤ ਵਕਤ ਲੱਗਣਾ ਹੈ, ਕਮੇਟੀ ਬਣਾਈ ਗਈ ਹੈ, ਇਸ ਵਕਤ ਉਹ ਸਥਿਤੀ ਨਹੀਂ ਹੈ ਕਿ ਅਸੀਂ ਐਮਐਸਪੀ ਤੇ ਸਾਰੀਆਂ ਫਸਲਾਂ ਦੀ ਖਰੀਦ ਕਰੀਏ। ਕਾਂਗਰਸ ਕਹਿ ਰਹੀ ਹੈ ਕਿ ਅਸੀਂ ਇਹ ਕੰਮ ਕਰਾਂਗੇ। ਹੁਣ ਇਹਦੇ ਤੇ ਵੀ ਡਿਬੇਟ ਹੋਣੀ ਚਾਹੀਦੀ ਹੈ, ਕਿਸਾਨਾਂ ਨੂੰ ਵੀ ਡਿਬੇਟ ਕਰਨੀ ਚਾਹੀਦੀ ਹੈ ਕਿ ਕੀ ਸੱਚਮੁੱਚ ਇਹ ਕਾਂਗਰਸ ਕਰ ਸਕਦੀ ਹੈ ਜਾਂ ਕਾਂਗਰਸ ਦਾ ਵੀ ਇਹ ਸਿਰਫ ਚੋਣ ਵਾਅਦਾ ਹੈ। ਇਹ ਕਿਸਾਨਾਂ ਨੂੰ ਵੀ ਇਸ ਪਾਸੇ ਧਿਆਨ ਦੇਣ ਦੀ ਲੋੜ ਹੈ। ਕਾਂਗਰਸ ਦੇ ਲੀਡਰਾਂ ਤੋਂ ਹੋਰ ਜਿਹੜੀ ਇਹ ਗਰੰਟੀ ਹੈ, ਉਹਦੇ ਤੇ ਹੋਰ ਵੇਰਵੇ ਜਿਹੜੇ ਕਿਸਾਨ ਨੇ ਉਹਨਾਂ ਨੂੰ ਮੰਗਣੇ ਚਾਹੀਦੇ ਨੇ। ਔਰ ਗਰੀਬ ਮਹਿਲਾਵਾਂ ਨੇ ਜਿਹੜੀਆਂ, ਉਹਨਾਂ ਦੇ ਖਾਤੇ ਦੇ ਵਿੱਚ ਇੱਕ ਲੱਖ ਰੁਪਈਆ, ਹੁਣ ਗਰੀਬ ਕਿਹਨਾਂ ਨੂੰ ਮੰਨਿਆ ਜਾਊਗਾ, ਉਹਦਾ ਬਿਊਰਾ ਵੀ ਕਾਂਗਰਸ ਪਾਰਟੀ ਨੂੰ ਦੇਣਾ ਚਾਹੀਦਾ ਹੈ। ਸੋ ਵੱਡੀਆਂ ਗਰੰਟੀਆਂ ਨੇ, ਵੱਡੇ ਵਾਅਦੇ ਨੇ। ਇਹਨਾਂ ਵਾਅਦਿਆਂ ਨੂੰ ਦੇਖ ਕੇ ਤਾਂ ਲੱਗਦਾ ਹੈ ਕਿ ਅਗਰ ਕਾਂਗਰਸ ਪਾਰਟੀ ਸੱਤਾ 'ਚ ਆ ਗਈ ਤੇ ਦੇਸ਼ ਦੇ ਵਿੱਚ ਕਈ ਵੱਡੇ ਮੁੱਦੇ ਨੇ ਜਿਹੜੇ ਉਹ ਖਤਮ ਹੋ ਜਾਣੇ ਨੇ। ਪਰ ਪੰਜਾਬ 'ਚ ਮੈਂ ਕੈਪਟਨ ਅਮਰਿੰਦਰ ਨੂੰ ਕਦੇ ਨਹੀਂ ਭੁੱਲਦਾ। ਕੈਪਟਨ ਅਮਰਿੰਦਰ ਕਹਿੰਦਾ ਸੀ ਘਰ ਘਰ ਨੌਕਰੀ, ਕੀ ਘਰ ਘਰ ਨੌਕਰੀ ਆਈ? ਕੈਪਟਨ ਅਮਰਿੰਦਰ ਦੇ ਪੰਜ ਸਾਲਾਂ ਦੇ ਮੁਕਾਬਲੇ ਭਗਵੰਤ ਮਾਨ ਆਪਣੇ ਦੋ ਸਾਲਾਂ ਦੇ ਵਿੱਚ ਲਗਭਗ ਵੱਧ ਲੋਕਾਂ ਨੂੰ ਨੌਕਰੀ ਦੇ ਗਿਆ। ਕੈਪਟਨ ਅਮਰਿੰਦਰ ਦੇ ਪੰਜ ਸਾਲਾਂ ਦੇ ਵਿੱਚ ਲਗਭਗ ਪਚਵੰਜਾ ਹਜ਼ਾਰ ਨੌਕਰੀਆਂ ਦਾ ਅੰਕੜਾ ਸੀ ਅੰਦਾਜ਼ਨ, ਇਹ ਘੱਟ ਵੱਧ ਹੋ ਸਕਦਾ ਹੈ, ਲੇਕਿਨ ਭਗਵੰਤ ਮਾਨ ਦੋ ਸਾਲਾਂ ਦੇ ਵਿੱਚ ਹੀ ਬਿਆਲੀ ਹਜ਼ਾਰ ਤੋਂ ਵੱਧ ਸਰਕਾਰੀ ਨੌਕਰੀਆਂ ਲੋਕਾਂ ਨੂੰ ਦੇ ਗਿਆ। ਕੈਪਟਨ ਅਮਰਿੰਦਰ ਕਹਿੰਦਾ ਸੀ ਮੈਂ ਸਮੁੱਚੀ ਕਿਸਾਨੀ ਦਾ ਕਰਜ਼ਾ ਮਾਫ ਕਰ ਦੂੰਗਾ। ਕੀ ਪੰਜਾਬ ਦੀ ਕਿਸਾਨੀ ਦਾ ਕਰਜ਼ਾ ਮਾਫ ਹੋਇਆ? ਉਦੋਂ ਵੀ ਕਾਂਗਰਸ ਸੀ, ਉਦੋਂ ਵੀ ਰਾਹੁਲ ਗਾਂਧੀ ਕਰਾ ਸਕਦਾ ਸੀ ਕੈਪਟਨ ਅਮਰਿੰਦਰ ਤੋਂ ਵੀ ਕੈਪਟਨ ਅਮਰਿੰਦਰ ਸਾਹਿਬ ਤੁਸੀਂ ਕਿਹਾ ਸੀ ਮੈਂ ਕਰਜ਼ਾ ਮਾਫੀ ਕਰੂੰਗਾ ਸਾਰੀ ਕਿਸਾਨੀ ਦੀ, ਉਦੋਂ ਤਾਂ ਕਹਿੰਦੇ ਸੀ ਤੁਸੀਂ ਕਿਸ਼ਤਾਂ ਨਾ ਮੋੜੋ। ਮਨਪ੍ਰੀਤ ਬਾਦਲ ਵੀ ਨਾਲ ਸੀ ਜਿਹੜੇ ਹੁਣ BJP 'ਚ ਹੈ, ਇਹ ਕਿਸਾਨਾਂ ਨੂੰ ਕਹਿੰਦੇ ਸੀ ਕਿਸ਼ਤਾਂ ਨਾ ਮੋੜੋ, ਅਸੀਂ ਆ ਜਾਂਗੇ, ਸਾਡੀ ਬੈਂਕਾਂ ਨਾਲ ਗੱਲ ਹੋਈ ਹੈ। ਔਰ ਕਿਸਾਨਾਂ ਨੇ ਬੜੇ ਔਖੇ ਵਿਆਜ ਭਰੇ ਨੇ।
ਸੋ ਇਸ ਕਰਕੇ ਪੋਲੀਟੀਕਲ ਪਾਰਟੀਆਂ ਦੇ ਜਿਹੜੇ ਲਾਰੇ ਨੇ, ਇਹ ਕਿੰਨੇ ਕੁ ਪੂਰੇ ਹੁੰਦੇ ਨੇ, ਮਨ ਦੇ ਵਿੱਚ ਇਹ ਧਾਰ ਲਓ ਕਿ ਗਰੰਟੀ ਕੋਈ ਨਹੀਂ। ਭਾਵੇਂ ਕਹੀ ਜਾਂਦੇ ਨੇ ਗਰੰਟੀ ਹੈ, ਪਰ ਅਸੀਂ ਮਨ 'ਚ ਧਾਰ ਲਈਏ ਗਰੰਟੀ ਕੋਈ ਨਹੀਂ। ਜਦ ਤੱਕ ਇਹ ਗਰੰਟੀਆਂ ਦੇ ਵਾਅਦੇ ਲੀਗਲ ਨਹੀਂ ਬਣ ਜਾਂਦੇ, ਕਾਨੂੰਨੀ ਡਾਕੂਮੈਂਟ ਨਹੀਂ ਬਣ ਜਾਂਦੇ, ਤਦ ਤੱਕ ਇਹਨਾਂ ਤੇ ਪੂਰਾ ਭਰੋਸਾ ਨਹੀਂ ਕੀਤਾ ਜਾ ਸਕਦਾ। ਸੋ ਸੁਪਨਿਆਂ ਦੇ ਤੌਰ ਤੇ ਅਸੀਂ ਇਹਨੂੰ ਵੇਖ ਸਕਦੇ ਹਾਂ ਕਿ ਅਗਰ ਅਜਿਹਾ ਹੋ ਜੇ ਤੇ ਇਹ ਬਹੁਤ ਵੱਡੀ ਗੱਲ ਹੈ, ਪਰ ਹਕੀਕਤ ਦੇ ਤੌਰ ਦੇ ਉੱਤੇ ਅਸੀਂ ਜਾਂ ਤਾਂ ਆਪਣੇ ਆਪ ਨੂੰ ਇਸ ਪੱਧਰ ਤੇ ਤਿਆਰ ਕਰੀਏ ਕਿ ਅਗਰ ਇਹਦਾ ਪੰਜ ਪਰਸੈਂਟ ਜਾਂ ਦਸ ਪਰਸੈਂਟ ਵੀ ਪੂਰਾ ਕਰਦੀਆਂ ਨੇ ਪਾਰਟੀਆਂ, ਕੀ ਅਸੀਂ ਸੰਤੁਸ਼ਟ ਹਾਂ? ਕਿਉਂਕਿ ਅਗਰ ਦਸ ਪਰਸੈਂਟ ਵੀ ਪੂਰਾ ਹੋ ਜੇ ਤੇ ਇਹ ਬਹੁਤ ਵੱਡੀ ਪ੍ਰਾਪਤੀ ਹੋਊਗੀ। ਪੋਲੀਟੀਕਲ ਪਾਰਟੀਆਂ ਦਾ ਪਿਛਲਾ ਰਿਕਾਰਡ ਦੇਖ ਕੇ ਦਸ ਪਰਸੈਂਟ ਤੋਂ ਵੱਧ ਭਰੋਸਾ ਕਰਨ ਦਾ ਦਿਲ ਨਹੀਂ ਕਰਦਾ, ਕੋਈ ਵੀ ਪਾਰਟੀ ਹੋਵੇ, ਭਾਵੇਂ ਅਕਾਲੀ ਦਲ ਹੋਵੇ, ਭਾਵੇਂ BJP ਹੋਵੇ, ਭਾਵੇਂ ਕਾਂਗਰਸ ਹੋਵੇ, ਭਾਵੇਂ ਆਮ ਆਦਮੀ ਪਾਰਟੀ ਹੋਵੇ। ਸੋ ਸਾਰੀਆਂ ਪਾਰਟੀਆਂ ਦਸ ਪਰਸੈਂਟ ਅਗਰ ਪੂਰਾ ਕਰ ਦੇਣ ਤੇ ਬਹੁਤ ਵੱਡੀ ਗੱਲ ਹੈ। ਅਗਰ ਦਸ ਪਰਸੈਂਟ ਦਾ ਅਸੀਂ ਭਰੋਸਾ ਕਰ ਲਈਏ, ਫਿਰ ਅਸੀਂ ਇਹਦੇ ਤੇ ਮਾੜਾ ਮੋਟਾ ਸੋਚ ਸਕਦੇ ਹਾਂ ਵੀ ਕੁਝ ਨਾ ਕੁਝ ਤਾਂ ਹੋਏਗਾ। ਬਾਕੀ ਸਾਡਾ ਦੇਸ਼ ਸੰਵਿਧਾਨ ਨਾਲ ਚੱਲਦਾ ਹੈ, ਕਾਨੂੰਨ ਨਾਲ ਚੱਲਦਾ ਹੈ। ਅਗਰ ਪਾਰਲੀਮੈਂਟ ਦੇ ਵਿੱਚ ਕੋਈ ਕਾਨੂੰਨ ਬਣੇ ਕਿ ਜਿਹੜੀਆਂ ਗਰੰਟੀਆਂ ਨੇ ਜਾਂ ਵਾਅਦੇ ਨੇ ਉਹਨਾਂ ਨੂੰ ਕਾਨੂੰਨੀ ਤੌਰ ਦੇ ਉੱਤੇ ਡਾਕੂਮੈਂਟ ਬਣਾਇਆ ਜਾਵੇ, ਫਿਰ ਇਹਨਾਂ ਦੀ ਭਰੋਸੇਯੋਗਤਾ ਵੱਧ ਸਕਦੀ ਹੈ। ਫਿਲਹਾਲ ਇਹ ਉਹਨਾਂ ਦੇ ਵਾਅਦੇ ਹੈ, ਅਸੀਂ ਇਹਨਾਂ ਨੂੰ ਵਾਅਦਿਆਂ ਦੇ ਤੌਰ ਦੇ ਉੱਤੇ ਦੇਖੀਏ ਔਰ ਅਸੀਂ ਇਹ ਵੀ ਯਾਦ ਰੱਖੀਏ ਕਿ ਜ਼ਰੂਰੀ ਨਹੀਂ ਕਿ ਹਰ ਵਾਅਦਾ ਪੂਰਾ ਹੋਵੇ, ਕਿਉਂਕਿ ਵਾਅਦੇ ਟੁੱਟ ਵੀ ਜਾਂਦੇ ਨੇ। ਸੋ ਇਸ ਕਰਕੇ ਇਹ ਸਾਰੀਆਂ ਗੱਲਾਂ ਨੂੰ ਬਹੁਤਾ ਦਿਲ ਤੇ ਨਹੀਂ ਲਾਉਣਾ, ਕਿਉਂਕਿ ਅਗਰ ਇਹ ਪੂਰੀਆਂ ਨਾ ਹੋਈਆਂ ਤੇ ਫਿਰ ਸਾਨੂੰ ਦੁੱਖ ਹੋਏਗਾ।
ਬਹੁਤ ਬਹੁਤ ਧੰਨਵਾਦ ਡੱਲਾ ਜੀ ਤੁਹਾਡਾ ਇਹਨਾਂ ਸਾਰੀਆਂ ਹੀ ਖਬਰਾਂ ਦੇ ਉੱਪਰ ਪੂਰੀ ਜਾਣਕਾਰੀ ਤੇ ਤੁਹਾਡਾ ਐਨਾਲਿਸਿਸ ਦਰਸ਼ਕਾਂ ਦੇ ਨਾਲ ਸਾਂਝਾ ਕਰਨ ਲਈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਪ੍ਰੋਗਰਾਮ ਦੇ ਨਾਲ ਜੁੜੇ ਰਹਿਣ ਦੇ ਲਈ। ਇਸੇ ਦੇ ਨਾਲ ਮੈਨੂੰ ਯਾਨੀ ਕਿ ਹਰਜੋਤ ਕੌਰ ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਬਹੁਤ ਧੰਨਵਾਦ।